ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ 'ਚ। ਬਾਕੀ ਡੀਸੀ ਨੂੰ ਮਿਲੋ ਬਾਈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਅੱਜ ਬਾਈ ਆਏ ਵੇ ਆਪਾਂ, ਅੱਜ 200 ਦਿਨ ਹੋ ਗਿਆ ਜਿਹੜਾ ਧਰਨਾ ਲੱਗਿਆ ਵਾ ਤਾਂ ਸ਼ੰਭੂ ਪਰ, ਸ਼ੰਭੂ ਬਾਰਡਰ ਤੇ, ਉੱਥੇ ਨੂੰ ਜਾ ਰਹੇ ਹਾਂ। ਚਮਕੌਰ ਸਾਹਿਬ ਤੋਂ ਆਪਾਂ ਤੁਰੇ ਹਾਂ ਕਾਫਲਾ ਲੈ ਕੇ। ਬਾਕੀ ਡੀਸੀ ਕਿੱਦਾਂ ਫਿਰ, ਤੂੰ ਸੁਣਾ ਗੱਲਬਾਤ ਯਾਰ।
ਬਾਈ, ਅਸੀਂ ਕਾਫਲੇ ਤੇ ਜਾ ਰਹੇ ਹਾਂ ਸ਼ੰਭੂ ਮੋਰਚੇ ਨੂੰ। ਘੱਟੋ ਘੱਟ ਗੱਡੀ ਹੁਣ ਸਾਡੇ ਕੋਲ 50 ਤੇ ਉੱਪਰ ਹੈ। ਤੇ ਸਾਡੇ ਪ੍ਰਧਾਨ ਜੀ ਬਹੁਤ ਬਹੁਤ ਧੰਨਵਾਦ, ਜਿਹੜੇ ਸਾਡਾ ਉੱਪਰ ਪ੍ਰਧਾਨ ਹੈ ਜੀ। ਤੇ ਇੱਕ ਸਾਡਾ ਪ੍ਰਧਾਨ ਅਮਨਾ ਤੇ ਇੱਕ ਗੱਗੇ ਵੀਰ ਦਾ ਬਹੁਤ ਧੰਨਵਾਦ, ਜਿਹੜੇ ਸਾਨੂੰ ਲੈ ਕੇ ਜਾ ਰਹੇ ਹੈ। ਅਸੀਂ ਦੋਵਾਂ ਦੇ ਬਹੁਤ ਤਕੜੇ ਫੈਨ ਹਾਂ।
ਲੋ ਜੀ, ਪਹੁੰਚ ਗਏ ਸਾਰੇ ਬੰਦੇ, ਅਮਨਾ ਵੀ ਆ ਗਿਆ।
ਤੁਹਾਡੇ ਨਾਲ ਲੱਗਾ।
ਫੋਨ ਮੇਰੇ ਵਾਲਾ।
ਹੈਂ?
ਮੇਰੇ ਵਾਲਾ ਫੋਨ ਦੀ।
ਬਾਕੀ ਜੀ ਬਸ ਪਹੁੰਚ ਗਏ, 1-2 ਕਿਲੋਮੀਟਰ ਰਹਿ ਗਏ ਉਰੇ ਤੇ। ਹੁਣ ਤੁਹਾਨੂੰ ਜਾ ਕੇ ਦਿਖਾਉਂਦੇ ਆ ਉੱਥੇ ਮਾਹੌਲ।
ਮੈਂ ਤਾਂ ਇੱਕ ਤਾਂ ਬਿਨਾਂ ਉੱਥੇ ਧੱਕੇ ਚਾਟ ਚੱਕ ਲਿਆ ਆ।
ਬਾਈ ਜੀ, ਪਹੁੰਚ ਗਏ ਆਪਾਂ ਧਰਨੇ ਤੇ, ਤੇ ਬਾਕੀ ਤੁਹਾਨੂੰ ਹੁਣ ਸੁਣਾਉਂਦੇ ਆ, ਪ੍ਰਧਾਨ ਸਾਹਿਬ ਉੱਧਰ ਭਾਸ਼ਣ ਦੇ ਰਹੇ ਆ, ਤੁਹਾਨੂੰ ਸੁਣਾਉਂਦੇ ਆ ਭਾਸ਼ਣ।
ਜੇ ਉਹ ਫਿਲਮ ਲੱਗਦੀ, ਹੋ ਸਕਦਾ ਬੜਾ ਵੱਡਾ ਖੂਨ ਖਰਾਬਾ ਹੁੰਦਾ, ਪਰ ਜਿਹੜੀ ਇਹ ਸਾਡੀ ਮਤਲਬ ਕਿਸਾਨ ਜਥੇਬੰਦੀਆਂ, ਇਹ ਇੱਕ ਪਿੱਛੇ ਨਹੀਂ ਹਟਣਗੀਆਂ। ਜਿੰਨੀ ਦੇਰ ਕਿਸਾਨਾਂ ਦੇ ਹੱਕ ਨਹੀਂ ਮਿਲ ਜਾਂਦੇ ਤੇ ਅਸੀਂ ਚੈਨ ਨਾਲ ਘਰੇ ਨਹੀਂ ਜਾਂਦੇ।
ਵੱਖ-ਵੱਖ ਕੋਨਿਆਂ ਦੇ ਵਿੱਚੋਂ ਜਿਹੜੇ ਕਿਸਾਨ ਆਗੂ, ਕਿਸਾਨ ਤੇ ਮਜ਼ਦੂਰ ਪਹੁੰਚ ਰਹੇ ਨੇ ਤੇ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਆਗੂ ਨੇ, ਗੱਲਬਾਤ ਕਰਦੇ ਆ। ਬਾਈ ਜੀ, ਅੱਜ ਪਹੁੰਚੇ ਹੋ ਵੱਡੇ ਕਾਫਲੇ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਤੁਹਾਡੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਖੋ, ਜਿਹੜਾ ਸਾਡਾ 13 ਫਰਵਰੀ ਤੋਂ ਲੈ ਕੇ ਜਿੱਥੇ ਅੱਜ ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ, ਇਸੇ ਤਰ੍ਹਾਂ ਖਨੌਰੀ ਬਾਰਡਰ, ਰਾਜਸਥਾਨ ਰਤਨਗੜ੍ਹ ਬਾਰਡਰ, ਇਹ ਸਾਰੇ ਜਿਹੜੇ 13 ਫਰਵਰੀ ਤੋਂ ਅਸੀਂ ਆਪਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ ਕਿਸਾਨਾਂ ਨੇ ਇੱਕ ਬਹੁਤ ਵੱਡੀ ਐਜੀਟੇਸ਼ਨ ਲੜੀ ਆ ਤੇ ਜਿਸ ਦੇ ਵਿੱਚ ਅੱਜ 200 ਦਿਨ ਪੂਰੇ ਹੋਣ ਤੇ ਟੋਟਲ ਇਕੱਲੇ ਸਾਰੇ ਭਾਰਤ ਦੇ ਵਿੱਚ ਅੱਜ ਇਹ ਦਿਨ ਅਸੀਂ ਮਨਾ ਰਹੇ ਹਾਂ ਔਰ ਇਸ ਮੰਚ ਤੋਂ ਸਰਕਾਰ ਦੀ ਨਿੰਦਿਆ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਆ ਮੋਦੀ ਦੀ, ਇਹ ਕੁੰਭਕਰਨ ਨੀਂਦ ਸੁੱਤੀ ਹੋਈ ਆ, ਕਿਉਂਕਿ ਇਹਨਾਂ ਨੇ ਕਿਸਾਨਾਂ ਨੂੰ ਐਸਾ ਰਵੱਈਆ ਕੀਤਾ ਜਿਵੇਂ ਇਹ ਪਾਕਿਸਤਾਨ ਦੇ ਕਿਸਾਨ ਹੋਣ ਜਾਂ ਬਾਹਰੋਂ ਆਏ ਹੋਏ ਕਿਸਾਨ ਹੋਣ। ਇਹਨਾਂ ਨੇ ਭਾਰਤ ਦਾ ਨਾਗਰਿਕਾਂ ਦਾ ਤਾਂ ਦਰਜਾ ਦਿੱਤਾ ਹੀ ਨਹੀਂ ਕਿਸਾਨਾਂ ਨੂੰ, ਕਿਉਂਕਿ 21 ਫਰਵਰੀ ਜੇ ਮੈਂ ਗੱਲ ਕਰਾਂ, ਉੱਥੇ ਸਿੱਧੀਆਂ ਗੋਲੀਆਂ ਚਲਾ ਕੇ, ਮੋਰਟਰ ਬੰਬ ਚਲਾ ਕੇ, ਉਹ ਜ਼ਹਿਰੀਲੀ ਅੱਥਰੂ ਗੈਸ ਦੇ ਜਿਹੜੇ ਗੋਲੇ ਸੀਗੇ, ਜਿਹੜੇ ਦੁਸ਼ਮਣਾਂ ਤੇ ਵਰਤੇ ਜਾਂਦੇ ਨੇ, ਉਹ ਕਿਸਾਨਾਂ ਤੇ ਵਰਤੇ ਗਏ। ਇੱਥੇ ਹੀ ਬਸ ਨਹੀਂ, 21 ਫਰਵਰੀ ਨੂੰ ਸਾਡਾ ਵੀਰ ਸ਼ੁਭਕਰਨ ਜਿਹੜਾ ਉਹਨਾਂ ਦੀਆਂ ਸਰਕਾਰਾਂ ਦੀਆਂ ਗੋਲੀਆਂ ਨਾਲ ਸ਼ਹੀਦ ਹੋਇਆ ਉੱਥੇ। ਤੇ ਇਸ ਕਰਕੇ ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਇਹਨਾਂ ਦੀ ਨੀਅਤ ਸਾਫ਼ ਨਹੀਂ ਕਿਸਾਨਾਂ ਦੀ ਤੇ ਨਾ ਮਜ਼ਦੂਰਾਂ ਦੀ ਨੀਅਤ ਸਾਫ਼ ਆ। 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਵਾਸਤੇ ਕੋਈ ਕਿਸਾਨ ਵਾਸਤੇ ਨੀਤੀ ਨਾ ਹੋਵੇ, ਮਜ਼ਦੂਰ ਵਾਸਤੇ ਕੋਈ ਨੀਤੀ ਨਾ ਹੋਵੇ, ਆਮ ਆਵਾਮ ਵਾਸਤੇ ਨੀਤੀ ਨਾ ਹੋਵੇ। ਜਿਹੜੀ ਸਰਕਾਰ ਆਉਂਦੀ ਆ, ਉਹ ਲੁੱਟ ਕਰਕੇ, ਆਪਦੇ ਢਿੱਡ ਭਰ ਕੇ, ਆਪਦੇ ਚਹੇਤਿਆਂ ਦੇ ਢਿੱਡ ਭਰ ਕੇ ਉਹ ਚਲੀ ਜਾਂਦੀ ਆ। ਜੇ ਮੈਂ ਮੋਦੀ ਸਰਕਾਰ ਦੀ ਗੱਲ ਕਰਾਂ, 13 ਮਾਰਚ 2013 ਨੂੰ ਅਸੀਂ ਜੰਤਰ ਮੰਤਰ ਤੱਕ ਬੜੀ ਵੱਡੀ ਐਜੀਟੇਸ਼ਨ ਲੜੀ ਸੀ, ਜਿਹਦੇ ਵਿੱਚ ਰਾਜਨਾਥ ਸਿੰਘ ਆਗੂ ਆਇਆ ਸੀ 20 ਮਾਰਚ ਨੂੰ, ਤੇ ਉਹਨੇ ਆ ਕੇ ਸਾਡੇ ਮੰਚ ਤੋਂ ਬੋਲਿਆ ਸੀ, ਸਾਡੀ ਸਰਕਾਰ ਬਣਾਓ, ਸਾਡੀ ਸਰਕਾਰ ਬਣਦਿਆਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਊਗੀ, ਇੱਥੇ ਹੀ ਬਸ ਨਹੀਂ, ਕਿਸਾਨਾਂ ਦੇ ਕਰਜ਼ਿਆਂ ਤੇ ਲਖੀਰ ਫੇਰੀ ਜਾਊਗੀ, ਮਜ਼ਦੂਰਾਂ ਦੇ ਕਰਜ਼ਿਆਂ ਤੇ ਲਖੀਰ ਫੇਰੀ ਜਾਊਗੀ। ਅਸੀਂ ਉਸ ਗਲਤ ਜਿਹੜੇ ਸਾਨੂੰ ਦੇ ਕੇ ਝਾਸੇ ਤੇ ਅਸੀਂ ਹੱਥ ਖੜੇ ਕਰਕੇ ਇਹਨਾਂ ਦੀ ਸਰਕਾਰ ਬਣਾ ਬੈਠੇ। ਅੱਜ ਇਹ ਸਰਕਾਰ ਨੇ ਜਿੱਥੇ ਤੁਸੀਂ ਵੇਖਿਆ ਪਿੱਛੇ ਜਾਈਏ 21 ਦਾ ਸਾਲ, ਤੇ ਉਦੋਂ ਇਹਨਾਂ ਨੇ 3 ਕਾਲੇ ਕਾਨੂੰਨ ਬਣਾਏ, ਜਿਹਦੇ ਵਿੱਚ 750 ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ। ਇੱਥੇ ਹੀ ਬਸ ਨਹੀਂ, ਲਖੀਮਪੁਰ ਖੀਰੀ ਵਿਖੇ ਜਿਹੜਾ ਅਜੇ ਮਿਸ਼ਰਾ ਟੈਣੀ ਤੋਂ ਉਹਦੇ ਮੁੰਡੇ ਨੇ ਸੰਘਰਸ਼ ਪ੍ਰੋਟੈਸਟ ਕਰ ਰਹੇ ਕਿਸਾਨ ਸ਼ਾਂਤਮਈ, ਉਹਨਾਂ ਤੇ ਗੱਡੀ ਚੜਾ ਕੇ ਉਹਨਾਂ ਤੇ ਅਨੇਕਾਂ ਹੀ ਕਿਸਾਨ ਕੁਚਲ ਕੇ 4 ਕਿਸਾਨ ਤੇ ਇੱਕ ਠੋਡੇ ਵਰਗਾ ਵੀਰ ਪ੍ਰੈਸ ਵਾਲਾ ਸ਼ਹੀਦ ਹੋਇਆ। ਜੇ ਮੈਂ ਅੱਜ ਵੀ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਇਹ ਜਿਹੜੇ ਕਿਸਾਨਾਂ ਨੂੰ ਦਬਾਉਣ ਦੀ ਬਾਬਤ ਸਿੱਧੀਆਂ ਗੋਲੀਆਂ ਮਾਰਦੇ ਨੇ। ਵੱਡੀ ਘਟਨਾ ਕੀ ਆ, ਸਾਡੇ ਜਿਹੜੇ ਕਿਸਾਨ ਆਗੂ ਕਰਨਾਟਕਾ ਚੱਲੇ ਸੀ, ਜਿਨ੍ਹਾਂ ਨੂੰ ਉਹ ਸ੍ਰੀ ਸਾਹਿਬ ਪਾਈ ਹੋਈ ਸੀ, ਕਿਰਪਾਨ ਦਾ ਬਹਾਨਾ ਬਣਾ ਕੇ ਉਹਨਾਂ ਨੂੰ ਉੱਥੋਂ ਹੀ ਵਾਪਸ ਮੋੜਿਆ ਗਿਆ ਪੰਜਾਬ ਨੂੰ। ਇਹ ਵੀ ਇਹ ਸਰਕਾਰ ਦੀ ਨਿੰਦਣਯੋਗ ਘਟਨਾ। ਜੇ ਮੈਂ ਅੱਜ ਗੱਲ ਕਰਾਂ ਕਿਸਾਨਾਂ ਦੀ, ਜਿਨ੍ਹਾਂ ਦੇ ਵਿੱਚ ਸਿੱਖ ਧਰਮ ਨਾਲ ਰਿਲੇਟਡ ਨੇ, ਹਿੰਦੂ ਧਰਮ ਨਾਲ ਰਿਲੇਟਡ ਨੇ, ਤੇ ਇਹ ਜਿਹੜੀ ਸਰਕਾਰ ਇਹ ਨਹੀਂ ਚਾਹੁੰਦੀ ਕਿ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੇ ਆਮ ਹਵਾਮ ਦੇ ਹੱਕ ਦੇਈਏ। ਪਰ ਅਸੀਂ ਇਸ ਮੰਚ ਤੋਂ ਦੱਸਣਾ ਚਾਹੁੰਦੇ ਹਾਂ, ਜਿੰਨੀ ਦੇਰ ਤੱਕ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਤੇ ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ, ਜੇ ਸਾਨੂੰ ਦਿੱਲੀ ਨਾਲ ਇੱਟ ਨਾਲ ਇੱਟ ਖੜਕਾਉਣੀ ਪਵੇ।
ਸਾਹਮਣੇ ਆਏ ਸੀਗੇ ਜਿਨ੍ਹਾਂ ਨੇ ਕਿਸਾਨਾਂ ਨੂੰ ਰੋਕਿਆ ਸੀ, ਉਹਨਾਂ ਨੂੰ ਨਾ ਨੈਸ਼ਨਲ ਅਵਾਰਡ ਦੇ ਲਈ ਜਿਹੜਾ ਉਹਨਾਂ ਨੇ ਨਾਮ ਭੇਜੇ ਸੀਗੇ, ਪਰ ਉਹਨਾਂ ਦੇ ਜਿਹੜੇ ਨਾਮ ਸੀਗੇ ਉਹ ਕਹਿ ਦਈਏ ਕਿ ਟਾਈਮ ਤੋਂ ਉਹ ਖੁੰਝ ਗਏ ਸੀਗੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਸਨਮਾਨ ਤਾਂ ਇਦਾਂ ਹੀ ਹੁੰਦੇ ਰਹਿਣਗੇ?
ਦੇਖੋ ਜੀ, ਇਹ ਸਰਕਾਰ ਨਾ ਜਨਰਲ ਡਾਇਰ ਵਾਲਾ ਰੁਤਬਾ ਅਪਣਾ ਰਹੀ ਆ। ਜਿਵੇਂ ਗੋਰਿਆਂ ਨੇ ਜਨਰਲ ਡਾਇਰ ਨੇ ਉਹਨਾਂ ਨੂੰ ਸਨਮਾਨਿਆ ਸੀਗਾ, ਇਸੇ ਤਰ੍ਹਾਂ ਉਹ ਜਿਹੜੇ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੇ, ਅਤਿਆਚਾਰ ਰਸਕਾਰ ਕਰਨ ਵਾਲੇ ਜਿਹੜੇ ਇਹ ਅਫਸਰ ਸੀਗੇ।
ਗਏ ਜਿੱਥੇ ਬਾਈ ਬੈਰੀਗੇਟ ਲੱਗੇ ਹੋਏ ਆ, ਜਿੱਥੇ ਪੁਲਿਸ ਖੜੀ ਆ, ਫੌਜ ਲਾਈ ਹੋਈ ਇਹਨਾਂ ਨੇ। ਤੇ ਇੱਥੇ ਦੇ ਆਹ ਪੁਲ ਪੈ ਜਾਂਦਾ ਇਹ, ਤੇ ਹੇਠਾਂ ਕਿਹੜਾ ਇਹ ਘੱਗਰ ਘੱਗਰ ਲੰਘਦਾ ਹੇਠਾਂ।
ਘੱਗਰ
ਤੇ ਬਾਕੀ ਹਾਂ ਫੌਜ ਉਹਨਾਂ ਨੇ ਵੀ ਉੱਪਰ ਆਪਣੇ ਬੰਦੋਬਸਤ ਕਰ ਲਏ, ਟੀਨਾਂ ਲਾਈਆਂ ਹੋਈਆਂ ਉਹਦੇ ਉੱਪਰ, ਟੀਨਾਂ ਛੱਪੜ ਜੇ ਪਾ ਲਏ ਨਾ, ਛੰਨਾ ਪਾ ਲੀਆਂ ਦੇਖ ਲਾ।
ਹਲੇ ਵੀ ਖੜੀ ਆ ਬਾਈ, ਹੈ ਥੋੜੀ ਬਹੁਤੀ ਹੋ ਜ਼ਿਆਦਾ ਨਹੀਂ। ਉਹ ਵੀ ਆਪਣੇ ਨਾਲ ਦਾ ਹੀ ਮਾਤੜ ਭਾਈ ਉਹ ਵੀ ਤਾਂ।
ਬਾਕੀ ਹਾਈ ਕੋਰਟ ਨੇ ਵੀ ਕਹਿ ਦਿੱਤਾ, ਹੁਣ ਸੁਪਰੀਮ ਕੋਰਟ ਉੱਤੇ ਕੇਸ ਪਹੁੰਚਿਆ ਹੋਇਆ ਏ, ਉਹਨਾਂ ਨੇ ਕਹਿ ਦਿੱਤਾ ਬਾਈ ਵੀ ਆਪਣਾ ਕਿਸਾਨਾਂ ਨੇ ਕੋਈ ਨਹੀਂ ਰੋਕਿਆ।
ਹਾਂ
ਕਿਸਾਨਾਂ ਕਿਹੜੀਆਂ ਸੜਕਾਂ ਰੋਕੇ ਵੀ ਰੋਕੇ ਹੋਏ, ਆਵਾਜਾਈ ਇਹਨਾਂ ਨੇ ਰੋਕੀ ਹੋਈ ਆ, ਕੰਧਾਂ ਕਰੀਆਂ ਹੋਈਆਂ ਜਿਹੜੇ ਆਪਾਂ ਆਏ ਆ, ਕੋਈ ਜਿੱਕਣਾ ਮਰਜ਼ੀ ਗੱਡੀ ਲੰਘਾ ਲਓ, ਗੱਡੀ ਜਿੱਕਣਾ ਮਰਜ਼ੀ ਲੰਘਾ ਲਓ।
ਹਾਂ, ਆਪਾਂ ਹੁਣ ਆਪਾਂ ਆਏ ਹਾਂ ਆ ਸੜਕ ਖਾਲੀ ਪਈ, ਰਾਮ ਗੈਲ ਆ ਰਹੇ ਆ। ਬੰਦ ਕਿੱਥੇ ਆ? ਜਿੱਥੇ ਇਹਨਾਂ ਨੇ ਆਹ ਕ੍ਰਾਸ ਕਰਿਆ ਵਾ, ਇੱਥੇ ਬੰਦ ਹੈ।
ਹਾਂ ਇੱਥੇ ਬਾਕੀ ਆਪਾਂ ਨੇ ਰੋਕਿਆ ਤਾਂ ਜਿੱਕਣਾ ਦਿੱਲੀ ਲਾਇਆ ਤਾਂ ਧਰਨਾ।
ਹਾਂ ਹਾਂ।
ਉਹ ਸਿੰਘੂ ਬਾਰਡਰ ਦਾ ਨਾ, ਤੇ ਉੱਥੇ ਕਿਹੜੇ ਆਪਾਂ ਨੇ ਰੋਕਿਆ ਹੋਇਆ ਤਾਂ?
ਉੱਥੇ ਵੀ ਚੱਲਦਾ।
ਉੱਥੇ ਵੀ ਪੁਲਿਸ ਨੇ ਰੋਕਿਆ, ਉੱਥੇ ਟ੍ਰੈਫਿਕ ਵਿੱਚ ਨੂੰ ਲੰਘਦੀ ਤੀ ਯਾਰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਉਰੇ ਵੀ ਜੇ ਗੱਡੀ ਆਵੇ, ਮੰਨ ਲਾ ਪਿੱਛੇ ਤੇ ਗੱਡੀ ਆਉਣੀ ਆ ਤਾਂ ਰੁਕਣੀ ਕਿੱਥੇ, ਉਰੇ ਰੁਕਦੀ ਆ ਕੇ, ਉਹ ਵੀ ਇਹਨਾਂ ਨੇ ਰੋਕੇ ਪਏ ਆ।
ਹਾਂ, ਬਾਕੀ ਐਤਕੀਂ ਬਾਈ ਸਾਰੇ ਕਿਸਾਨਾਂ ਦਾ ਬਹੁਤ ਧੰਨਵਾਦ ਵੀ ਆ। ਬਾਕੀ ਆਪਣੇ ਹੱਕਾਂ ਖਾਤਰ ਲੜੋ ਬਾਈ। ਅੱਜ ਇਕੱਠ ਪੂਰਾ ਏ ਬਾਈ, ਜਿੱਕਣ ਆਪਾਂ ਪਹਿਲਾਂ ਆਉਂਦੇ ਹੁੰਦੇ ਤੇ ਜਦ ਧਰਨਾ ਲੱਗਿਆ ਹੀ ਲੱਗਿਆ ਤਾਂ ਉਹ ਕੰਮ ਹੋਇਆ ਹੋਇਆ ਅੱਜ।
ਹਾਂ, ਪੂਰਾ ਉਨਾ ਹੀ ਇਕੱਠ ਆ।
ਆ ਗਏ ਮੁੰਡੇ ਭੈਣੀ ਵਾਲੇ, ਠੀਕ ਆ? ਪਹਿਲੀ ਵਾਰੀ ਆਏ ਤੁਸੀਂ ਤਾਂ ਨਾ? ਚਲੋ ਵਧੀਆ। ਗਾਹਾਂ ਨੂੰ ਹੁਣ ਆਪਾਂ ਨੇ ਆਏ ਕਰਨਾ ਪੱਕੇ, ਠੀਕ ਆ? ਬਾਕੀ ਉਹ ਗੇੜਾ ਮਾਰ ਕੇ ਚੱਲ ਜਾਓ, ਕੋਈ ਗੱਲ ਨਹੀਂ, ਸਵੇਰੇ ਆਏ ਸ਼ਾਮ ਨੂੰ ਮੁੜ ਗਏ, ਹਨਾ? ਬਾਕੀ ਆਪਣਾ ਤੰਬੂ ਲੱਗਿਆ ਹੋਇਆ, ਰਹਿਣਾ ਖਾਤਰ।
ਹਾਜ਼ਰੀ ਜ਼ਰੂਰੀ ਹੈ ਬਾਈ ਲਵਾਉਣੀ।
ਹਾਜ਼ਰੀ ਜ਼ਰੂਰੀ ਆ, ਰਹਿਣਾ ਆਪਣਾ ਜਿੱਕਣਾ ਮਰਜੀ ਆਉਂਸ ਹੁੰਦੀ ਯਾਰ, ਜਿੱਕਣਾ ਹੁਣ ਕਾਲ ਤੀ ਹੁਣ ਜਥੇਬੰਦੀਆਂ ਸਭ ਦੀ ਵੀ ਆ 200 ਦਿਨ ਵੀ ਮਨਾਉਣਾ ਆਪਾਂ ਨੇ, ਉਹਦੇ ਇਕੱਠ ਦਿਖਾਉਣਾ। ਹੁਣ ਵੋਟਾਂ ਵੀ ਆ ਹਰਿਆਣੇ 'ਚ, ਹੁਣ ਉਹਨਾਂ ਨੂੰ ਪੂਰੀ ਹੋਈ ਹੋਈ ਹੈ, ਟੈਨਸ਼ਨ ਹੋਈ ਹੋਈ ਆ ਵੀ ਕਿਆ ਬਣੂਗਾ। ਉੱਥੇ ਵਿਰੋਧ ਹੋ ਰਿਹਾ ਹਰਿਆਣੇ 'ਚ।
ਇਹ ਤਾਂ ਆਉਣ ਦਾ ਵੀਰ ਸਾਡਾ ਫਰਜ਼ ਆ ਇਹ।
ਹਾਂ, ਫਰਜ਼ ਆ ਇਹ।
ਸਾਡਾ ਫਰਜ਼ ਆ ਵੀਰ, ਇਹ ਸਾਰੇ ਆਓ, ਠੀਕ ਆ ਕਿ ਨਹੀਂ? ਸਾਰਿਆਂ ਦਾ ਫਾਇਦਾ, ਦਿਹਾੜੀਦਾਰ ਬੰਦਿਆਂ ਦਾ ਵੀ ਤੇ ਕਿਸਾਨਾਂ ਦਾ ਵੀ। ਐ ਨਾ ਕਹੋ ਵੀ ਕਿਸਾਨਾਂ ਦੀ ਲੜਾਈ ਆ ਇਹ।
ਸਭ ਦੀ ਆ।
ਹਾਂ, ਆਪਾਂ ਸਾਰੇ ਇਕੱਠੇ ਹੋ ਕੇ ਲੜੂਗੇ ਤਾਂ ਆਪਾਂ ਨੂੰ ਕੁਛ ਨਾ ਕੁਛ ਜਿੱਤ ਪ੍ਰਾਪਤ ਹੋਊਗੀ।
ਹਾਂ, ਪਹਿਲਾਂ ਵੀ ਆਪਾਂ ਕੁਛ ਨਾ ਕੁਛ ਲੈ ਕੇ ਮੁੜੇ ਤੇ। ਬਾਕੀ ਇਹ ਕਹਿੰਦੇ ਤਾਂ ਹੈਗੇ ਤੇ ਜਦੋਂ ਧਰਨਾ ਇਹ ਲੱਗਿਆ ਹੀ ਲੱਗਿਆ ਤਾਂ ਕਹਿੰਦੇ ਤੇ ਵੀ ਪੰਜਾਬ ਸਰਕਾਰ ਦੀਆਂ ਵੀ ਇਹ ਕਾਨੂੰਨ ਆ ਜਿਹੜੇ ਹੁਣ ਵੀ ਕਿਸਾਨ ਮੰਗ ਰਹੇ ਆ ਵੀ ਤੁਹਾਨੂੰ ਦੇ ਦਿੰਦੇ ਆ, ਵੀ ਹੋਰ ਸਟੇਟਾਂ ਨੂੰ ਨਹੀਂ ਦੇਣੇ ਹੈਗੇ। ਇਹ ਫਿਰ ਜਥੇਬੰਦੀਆਂ ਰਲ ਕੇ ਕਿਹਾ ਵੀ ਇਹ ਸਾਰਿਆਂ ਨੂੰ ਦੇਣੇ, ਵੀ ਸਾਰਿਆਂ ਵਾਸਤੇ ਇੱਕ ਆ, ਖੇਤੀ ਸਾਰੇ ਕਰਦੇ।
ਦੇਸ਼ ਇੱਕ ਆ, ਖੇਤੀ ਇੱਕ ਆ, ਹਰ ਖੇਤ ਕਰਦਾ।
ਦੇਸ਼ ਇੱਕ ਆ।
ਇਹ ਵੀਰ ਜਦ ਆਪਾਂ ਦਿੱਲੀ ਗਏ ਤੇ ਨਾ, ਜਦ ਇਹਨਾਂ ਨੇ ਆਪਾਂ ਨੂੰ ਕਿਹਾ ਤਾਂ ਵੀ ਹਰਿਆਣਾ ਤੇ ਪੰਜਾਬ ਜੋ ਤੁਸੀਂ ਮੰਗਣਾ ਚਾਹੁੰਦੇ ਆ, ਤੁਹਾਨੂੰ ਮਿਲੂਗਾ, ਬਈ ਬਾਕੀਆਂ ਦੀ ਨਾ ਮੰਗ ਕਰੋ ਤੁਸੀਂ। ਅਸੀਂ ਸਾਰਿਆਂ ਨੂੰ ਇਕੱਠਾ ਰੱਖਿਆ।
ਬਾਕੀ ਬਾਈ
ਕਿਹਾ ਵੀ ਜੋ ਮਿਲੂ ਸਾਰਿਆਂ ਨੂੰ ਮਿਲੂਗਾ, ਅਸੀਂ ਇਕੱਲਿਆਂ ਨੇ ਨਹੀਂ ਲੈਣਾ।
ਜਿੰਨਾ ਕੁਛ ਚੱਲਦਾ ਕਿਸਾਨ ਦੇ ਸਿਰ ਤੇ ਉਹ ਚੱਲਦਾ।
ਹਾਂ ਜੀ।
ਸਾਰਾ ਦੇਸ਼ ਕਿਸਾਨ ਦੇ ਸਿਰ ਤੇ ਚੱਲਦਾ, ਮਜ਼ਦੂਰ ਦੇ ਸਿਰ ਤੇ ਚੱਲਦਾ ਕਿ ਨਹੀਂ ਬਾਈ?
ਹਾਂ ਜੀ ਹਾਂ।
ਹਾਂ, ਸਾਰਾ ਕੁਛ। ਤੇ ਬਾਕੀ ਦਿਖਾਉਣੇ ਅੱਗੇ ਤੇ, ਆ ਜਾਓ।
ਨਹੀਂ ਪਤਾ, ਨਹੀਂ ਪਤਾ।
ਬਾਕੀ ਅੱਜ ਇਹਨਾਂ ਨੇ ਥੋੜੀ ਫੌਜ ਵੀ ਵਧਾਤੀ। ਅੱਜ ਇਹਨਾਂ ਨੂੰ ਪਤਾ ਦਾ ਵੀ ਅਨਾਉਂਸ ਕਰਿਆ ਹੋਇਆ ਹੈ, ਅੱਗੇ ਘੱਟ ਹੁੰਦੀ ਆ। ਹੁਣ ਦੋਨੋਂ ਸਾਈਡ ਫੌਜ ਗੱਡੀਆਂ ਬਹੁਤ ਆਈਆਂ ਹੋਈਆਂ ਅੱਜ ਇਹਨਾਂ ਦੀਆਂ। ਅੱਜ ਵੀ ਚਲਾ ਦਿਓ ਕੋਈ ਬੰਬ ਬੰਬ, ਦੇਖ ਲਈਏ ਤੁਹਾਡੇ ਸ਼ਾਂਤੀ ਆ।
ਹੁਣ ਤਾਂ ਸ਼ਾਂਤੀ ਹੈ।
ਤੇ ਵੀ ਲਾਈ ਹੋਈ ਆ ਉਹਦੇ ਫੌਜ।
ਆ ਵੀ ਖੜੇ ਆ।
ਉਹ ਪਰਾਂ ਵੀ ਪੁਲਿਸ ਵੀ ਆ। ਆ ਮੈਨੂੰ ਲੱਗਦਾ ਜੱਦੇ ਉਹ ਪਏ ਆ, ਜੱਦੇ ਜਦ ਹੋਇਆ ਤਾਂ ਕੰਮ ਜਾਂ ਹਨਾ।
ਰੋੜੇ ਜੇ?
ਹਾਂ।
ਮੈਂ ਜੱਦੇ ਹੀ ਚੱਲਦਾ।
ਨਿਸ਼ਾਨੀਆਂ। ਬਾਕੀ ਜੱਦਾ ਦਾ ਬਾਈ ਫਰਵਰੀ ਜਦੋਂ ਸ਼ੁਭਕਰਨ ਦੀ ਉਹ ਹੋ ਗਈ ਤੀ, ਇਹਨਾਂ ਨੇ ਅਟੈਕ ਕਰਿਆ, ਸ਼ਹੀਦ ਹੋ ਗਿਆ ਤਾਂ ਤਮਈਆਂ ਬੈਠੇ ਆ।
ਉਹਦਾ ਸ਼ਾਂਤਮਈ ਆ।
ਹਾਂ। ਬਾਕੀ ਕੋਈ ਨਹੀਂ, ਇਹ ਵੱਧ ਤੇ ਵੱਧ ਆਓ ਬਾਈ, ਹਨਾ।
ਇਸ ਦਾ ਸਭ ਦਾ ਫਰਜ਼ ਆ ਬਈ ਆਉਣਾ।
ਆਹ ਦੇਖ ਲਓ, ਪੂਰੀ ਕਣਕ ਮਿੱਧੀ ਪਈ ਸੀ ਆਹ ਖੇਤ ਸਾਰੇ। ਹੁਣ ਤਾਂ ਜੀਰੀ ਜੂਰੀ ਲੱਗ ਗਈ।
ਜੀਰੀ ਲਾਤੀ, ਹਾਂ।
ਏਰੀਆ ਇੱਧਰ, ਉਹ ਪਰਾਂ ਏਰੀਆ ਸਾਰਾ ਜੀਰੀ ਆ, ਨਾ ਸੌਰੀ, ਕਣਕ ਦਾ ਸਾਰਾ ਨੁਕਸਾਨ ਹੋਇਆ ਤਾਂ ਬਾਈ ਦਾ ਦੇਖ ਲਓ, ਉਹ ਵੀ ਝੱਲੀ ਆ ਕਿਸੇ ਕਿਸਾਨ ਨੇ, ਹਨਾ। ਬਾਕੀ ਲੰਗਰ ਸਾਰਾ ਕੁਝ ਬਾਈ ਉਦਾਂ ਹੀ ਚੱਲ ਰਿਹਾ ਜਿੱਦਾਂ ਪਹਿਲਾਂ ਸੀ। ਸਭ ਕੁਝ ਉਦਾਂ ਹੀ।
ਲੋ ਬਾਈ ਜੀ, ਪਹੁੰਚ ਗਏ ਪਿੰਡ। ਤੁਹਾਨੂੰ ਹੁਣ ਕਰਾਓ ਜਾ ਕੇ ਦਰਸ਼ਨ ਮਲਕੀਤ ਬਾਈ ਦੇ। ਲੈ ਵੀ ਅੱਜ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੇਰੀ ਤਾਂ ਹੋ ਗਈ ਪਹਿਲਾਂ। ਹੈਂ? ਮੇਰੀ ਹੋ ਗਈ।
ਹੋ ਗਈ?
ਹਾਂ। ਅੱਜ ਫਿਰ, ਅੱਜ ਮੈਂ ਬਲੌਗਰ ਬਣਿਆ ਤਾਂ ਅੱਜ।
ਅੱਛਾ। ਠੀਕ ਹੈ। ਸਤਿ ਸ੍ਰੀ ਅਕਾਲ ਜੀ ਬਾਈ। ਆਹ ਲੱਗਾ ਵਾ ਭਾਈ ਹੁਣ ਮੁੰਡਾ, ਹੁਣ ਘੰਟਾ ਲਾਉਣਾ ਇਹਨੇ, ਹੁਣ ਨੱਠ ਜਾਣਾ। ਛੇੜਾ ਜਿਹਾ ਛੇੜ ਕੇ ਸਾਲਾ, ਛੇੜਾ ਛੇੜ ਕੇ ਨੱਠ ਜਾਂਦਾ ਹੈ। ਫਿਰ ਖੜ ਦਿਖਦਾ ਵੀ ਨਹੀਂ ਕਿੱਥੇ ਹੈ। ਹਾਂ। ਰੇਤਾ ਛੇੜਾ ਥੱਲੇ ਰੇਤਾ।
ਲੋੜ ਹੀ ਨਹੀਂ, ਆਹੀ ਚੱਕ ਪੈਪ ਮਾੜਾ ਜਿਹਾ।
ਪੈਪ ਚੱਕਿਆ ਬਈ, ਤੂੰ ਥੱਲੇ ਪਾ ਦੇ ਮਿੱਟੀ ਬਸ। ਢਾਲ ਨਾ ਖਰਾਬ ਹੋ ਜਾਏ।
ਇਹ ਬਾਈ ਬਾਥਰੂਮ ਦਾ ਪੈਪ ਪਾ ਰਹੇ।
ਬਸ ਠੀਕ ਹੈ। ਇਹਦਾ ਮਿੱਟੀ ਹੋਰ ਕਰਨੀ ਗਰਮ ਜੀ ਥੋੜੀ।
ਤੇਰੀ ਪਾਲਟੀ ਪੂਲਟੀ ਕਿੱਦਣ ਆ ਉਰੇ?
ਹੈਂ?
ਕਾਹਦੀ ਪਾਲਟੀ?
ਹੈਂ?
ਮੈਂ ਪਾਲਟੀ ਪੂਲਟੀ ਕਿੱਦਣ ਆ?
ਕਿਆ ਹੁੰਦੀ ਪਾਲਟੀ ਓਏ? ਪਾਰਟੀ ਥੋੜੀ ਰੋਜ਼ ਹੁੰਦੀ ਆ।
ਹੁਣ ਇੰਨਾ ਪ੍ਰੋਜੈਕਟ ਤਕੜਾ ਬਣਾਇਆ, ਪਾਲਟੀ ਵੀ ਕਿਤੇ ਨਾ ਚੱਲਣੀ ਚਾਹੀਦੀ ਹੈ।
ਆਹ ਤਾਂ ਫਰਸ਼ ਭੰਨਣਾ ਪੈਣਾ ਬਾਈ ਫਿਰ।
ਮਕਾਨ ਦਾ ਉਦਘਾਟਨ ਕਰਦੇ ਹੁੰਦੇ।
ਉਹ ਗਾਮੇ।
ਹਾਂ।
ਫਰਸ਼ ਭੰਨਣਾ ਪੈਣਾ ਫਿਰ।
ਕਿਹੜਾ? ਭੰਨਣਾ ਨਹੀਂ, ਇਹਨੂੰ ਮਾਲ ਪਾਉਣਾ।
ਇੰਨਾ ਉੱਚਾ ਚੱਕਣਾ ਉਹ।
ਇਹ ਤਾਂ ਪਾਣੀ ਖੜੂਗਾ।
ਤਾਂ ਹੀ ਤਾਂ ਉੱਚਾ ਚੱਕਣਾ ਸਾਰਾ।
ਫਿਰ ਆਹ ਪੈਪ ਧਰਤੀ ਦੇ ਉੱਪਰ ਹੋਊਗਾ ਹੁਣ।
ਨਾ,
ਮਿੱਟੀ ਪਾਉਂਗੇ ਹੋਰ ਯਾਰ।
ਉੱਚਾ ਕਰਨਾ ਪੈਣਾ ਤੈਨੂੰ।
ਆਹ ਇੱਟਾਂ ਚ ਆ ਜਾਣਾ ਇਹ। ਆਹ ਇੱਟਾਂ ਚ ਆ ਗਿਆ ਉਰੇ।
ਆਪਾਂ ਨੇ ਕਿਹੜਾ
ਇੱਟਾਂ ਮਾ ਉੱਚਾ ਕਰਨਾ ਪੈਣਾ ਤੈਨੂੰ ਇਹ।
ਆਪਾਂ ਨੇ ਕਿਹੜਾ ਟਰੈਕਟਰ ਬਾੜਨਾ ਉਰੇ?
ਫਿਰ ਮਿੱਟੀ ਉੱਚੀ ਤਾਂ ਕਰਨੀ ਪੈਣਾ।
ਉੱਤੇ ਕਰ ਦੂੰਗੇ, ਛੱਡ ਦੂੰਗੇ ਹੌਲੀ।
ਇੱਟਾਂ ਤੂੰ ਪਹਿਲਾਂ ਲਾਤੀਆਂ ਉੱਥੇ।
ਕਿਹੜੀਆਂ?
ਉਹ ਨਾਲ ਉਹਦੇ।
ਉੱਚਾ ਇਹ ਬਥੇਰਾ ਯਾਰ ਉਹ। ਅਰੇ ਇੰਨਾ ਉੱਚਾ ਥੋੜਾ। ਹਾਂ।
ਚੱਲ ਦੇਖੀ ਜਾਊ।
ਨਹੀਂ, ਉੱਚਾ ਹੋਣਾ ਬਾਈ ਫਿਰ।
ਉਹ ਠੀਕ ਹੈ।
ਉਹ ਗੱਗੇ ਤੇ ਨਹਾ ਕੇ ਨਹੀਂ ਨਿਕਲੇ।
ਇੱਥੇ ਨੂੰ ਡੂੰਘਾ ਨਾ ਪੱਟੀ ਇਹਨੂੰ ਉੱਪਰ ਰੱਖ।
ਮੈਂ ਪੈਪ ਦੀ, ਪੈਪ ਜਿਹੜੇ ਥਾਂ ਪੈਪ ਪਿਆ ਬਾਈ, ਮੈਂ ਉਹਦੀ ਗੱਲ ਕਰਦਾ ਵੀ ਪੈਪ ਸਾਲਾ ਬਾਹੂ ਉੱਪਰ ਪਿਆ।
ਤਿੰਨ ਤਿੰਨ ਉਂਗਲ ਮਿੱਟੀ ਆ ਜਾਣੀ, ਬਹੁਤ ਹੈ।
ਫਿਰ ਜੇ ਐਂ ਕਰੇ, ਜੇ ਉੱਚਾ ਚੱਕਣਾ ਮਾੜਾ, ਉਹ ਉੱਥੇ ਤੇ ਮਾੜਾ ਜਿਹਾ ਤੋੜ ਲਿਓ। ਕਿੱਥੇ ਤੇ? ਫਰਸ਼ ਭੰਨ ਲਿਓ ਹੇਠਾਂ ਮਾੜਾ, ਪੈਪ ਨੂੰ ਹੇਠਾਂ ਮਾਰ ਦਿਓ, ਉੱਪਰ ਫਰਸ਼ ਪਾ ਦਿਓ ਚਾਹੇ ਫਿਰ ਆਹ ਤਾਂ ਆਹ ਵਾਲਾ ਤਾਂ ਨੀਵਾਂ ਚਲੇ ਜਾਊਗਾ।
ਥੋੜੇ ਮਿੱਟੀ ਸੁੱਟ ਦੂੰਗੇ ਇੱਕ ਰੇੜੀ।
ਮਿੱਟੀ ਸੁੱਟਣੀ, ਰੇੜੀ ਸੈੱਟ ਕਰ ਦੇ।
ਜਿਵੇਂ ਗੱਲ ਫੇਰ ਨਹੀਂ ਸਮਝਦੇ ਯਾਰ।
ਤੇਰੀ ਇੱਟਾਂ ਦੇਖ ਲਈ ਹੁਣ, ਆਹ ਇੱਟਾਂ ਐ ਤੇਰੀਆਂ ਹੁਣ ਉੱਚੀਆਂ ਹੀ ਆ ਇਹ।
ਉਹ ਮੈਂ ਤਾਂ ਮੈਂ ਤੁਹਾਨੂੰ ਜਿਹੜੀ ਆਹ ਹੁਣ ਉਰੇ ਅੱਤੜ ਆਹ ਇੰਨਾ ਕੁ ਮਾੜਾ ਹੱਥ ਪਾ ਕੇ ਬਰਾਬਰ ਹੋ ਗਿਆ ਹੇਠਾਂ।
ਆਹ ਉੱਚੀਆਂ ਹੀ ਆ ਹੁਣ।
ਅੱਤੜ ਨਹੀਂ, ਖੜ ਜਾ, ਫਰਸ਼ ਪਾਉਣਾ ਉਰੇ ਬਜਰੀ ਦਾ, ਉੱਚਾ ਕਰਨਾ।
ਯਾਰ ਫੇਰ ਉਹੀ ਗੱਲ ਕਰੀ।
ਆਹ ਫਰਸ਼ ਪੈਣਾ ਉਰੇ ਇੰਨਾ।
ਇਹ ਆਹ ਫਰਸ਼ ਆ।
ਹਾਂ, ਪੈ ਗਿਆ, ਠੀਕ ਆ। ਪੈ ਗਿਆ, ਹਾਂ, ਠੀਕ ਆ।
ਜਿਹੜੀ ਆ ਏ।
ਹਾਂ।
ਆ ਇੱਟ ਦੇ ਵਿੱਚ ਆ ਜਾਣਾ।
ਨਹੀਂ ਆਉਣਾ ਇੱਟ ਦੇ ਵਿੱਚ। ਉਹ ਉੱਪਰ ਹੈ।
ਆ ਜਾਣਾ।
ਉੱਪਰ ਆ ਯਾਰ।
ਆ ਜਾਣਾ, ਹੁਣ ਦੇਖ।
ਪਾ ਲਾ ਮਿੱਟੀ, ਉਹ ਉੱਪਰ ਹੈ। ਮਿੱਟੀ ਇਹ ਤੋਂ ਤਵਾਈ ਨਹੀਂ ਹੋਣੀ ਹੈਗੀ, ਹਾਂ।
ਆ ਗਿਆ ਕਿੱਥੇ ਮੇਰੇ ਭਰਾ?
ਇੱਥੇ ਤੇ ਉੱਪਰ ਰੱਖਣੀ ਸੀ।
ਤੇ ਉਹ ਸੈਂਟਰ ਫਿਰ।
ਸੈਂਟਰ 'ਤੇ ਮਿੱਟੀ ਆ ਜਾਣੀ, ਇੱਥੇ ਮਿੱਟੀ ਪਾ ਦੂੰਗੇ।
ਰੇੜੀ ਗੇਰ ਦੇਣੀ ਮਿੱਟੀ ਦੀ।
ਇੱਕ ਮਿੱਟੀ ਦੀ ਰੇੜੀ ਸੁੱਟ ਦੂੰਗੇ, ਇਹ ਨਹੀਂ ਜਾਂਦਾ ਕਿਤੇ ਉੱਪਰ।
ਲੈ ਵੀ ਅੱਜ ਵੀਡੀਓ 'ਚ ਕਿਆ ਕਹਿਤਾ ਮੈਂ ਵੀ ਇਹ ਪੈਪ ਉਰੇ ਤੇ ਭੰਨ ਹੋਣਾ।
ਤੇ ਭੰਨ ਹੋਰ ਆ।
ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿਤਾ।
ਠੀਕ ਹੈ ਨਾ?
ਸਾਲਾ ਫੁੱਟ ਗਿਆ, ਨਵਾਂ ਪਾ ਦੂੰਗੇ।
ਨਵਾਂ ਪਾ ਦਿਓ ਮੜ ਜੀ। ਉਹ ਉੱਥੇ ਦੇ ਅਸੀਂ ਭੰਨੋਗੀ, ਤੇਰਾ ਪੈਪ ਤਾਂ ਨੀਵਾਂ ਹੀ ਹੈ ਯਾਰ। ਅਸੀਂ ਭੰਨੋਗੀ, ਪੈਪ ਹੇਠਾਂ ਚਲੇ ਗਿਆ। ਤੇਰਾ ਫਰਸ਼ ਪਾਉਣੀ ਪਾਉਣਾ ਉੱਥੇ ਯਾਰ।
ਉਹ ਭੰਨ ਲੂੰਗੇ, ਇਹਦੀ ਗੱਲ ਠੀਕ ਆ। ਉੱਧਰ ਦੋ
ਪਤਾ ਨਹੀਂ ਯਾਰ ਤੁਸੀਂ ਕਿਆ ਸੋਚੀ ਜਾਂਦੇ।
3 ਕਿਲੋ, 3 ਉਂਗਲ ਉੱਚਾ ਪਰਾਂ ਹੁਣ।
ਹਾਂ।
ਉਹਨਾਂ ਦੇ ਨਾਲ ਲੱਗ ਜਾਣਾ ਫਰਸ਼ ਦੇ ਫਿਰ।
ਮੈਂ ਵੀ ਤਾਂ ਉਹੀ ਕਹਿੰਦਾ ਫਿਰ।
ਠੀਕ ਆ, ਠੀਕ ਆ। ਸਮਝ ਗਿਆ ਤੇਰੀ ਗੱਲ ਬਾਈ, ਸਮਝ ਗਏ, ਸਮਝ ਗਏ।
ਹਾਂ, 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 ਬਸ ਉਹੀ ਕਰਾਂਗੇ। ਨਵੀਆਂ ਬਣਾ ਲਾਂਗੇ ਨਾ।
ਹਾਂ। ਠੀਕ ਹੈ, ਠੀਕ ਹੈ ਕਾਕੇ ਤੇਰੀ ਗੱਲ।
ਕੋਈ ਨਹੀਂ, ਮੈਂ ਫੜਾ ਜੂੰਗਾ ਮਿੱਟੀ।
ਹੁਣ ਅਕਲ ਚ ਆਈ ਹੈ।
ਆਹ ਥੋੜੀ ਆਹ ਫੜਾ ਜੂੰਗਾ ਲੱਕੜੀ।
ਆ ਗਈ ਅਕਲ ਚ?
ਕਹਿੰਦੇ ਹੁਣ ਤੂੰ।
ਤੇ ਸੁਗਲ ਤੇਰੇ ਅਕਲ ਮਤ ਆਈ।
ਗੱਲ ਤੂੰ ਕਿੱਥੇ ਕਹਿੰਦਾ, ਉਹ ਗੱਲ ਮੇਰੀ ਅਕਲ।
ਯਾਰ, ਆਹ ਪਤਾ ਲੱਗਣਾ ਪੈਪ ਉਰੇ ਕਿਤੇ ਨਹੀਂ।
ਯਾਰ, ਫੇਰ ਉਹੀ ਗੱਲ ਉਰੇ ਦੀਆਂ। ਉਰੇ ਤੇਰਾ ਉੱਚਾ ਪੈਪ ਇਹ।
ਇਹ ਸਮਝ ਨਹੀਂ ਆਉਣੀ।
ਉਰੇ ਤੂੰ ਉੱਥੇ ਤੇ ਬਹੁਤ ਨੀਵਾਂ ਪੈਪ ਆ ਤੇਰਾ। ਢਲਾਣ ਹੋਣੀ ਤੇਰੀ ਇਹ।
ਅਸੀਂ ਇਹ ਇੱਥੇ ਤੇ ਲੈ ਕੇ ਇੱਥੇ ਤਾਈਂ ਦੋ ਉਂਗਲ ਭੰਨ ਹੋਣੀ ਆ। ਸਮਝਿਆ?
ਹਾਂ, ਪੈਪ ਤਾਂ ਲੈ ਬਣ ਜਾਣਾ।
ਬਾਈ ਨਾ ਥੱਲੇ ਤੇ ਢਾਲ ਬਰਾਬਰ ਹੋਣੀ ਆ। ਆਹ ਹੁਣ ਉੱਚਾ ਹੋਇਆ ਨਾ ਪਰਾਂ। ਆਹ
ਬਜਰੀ ਯਾਰ, ਕਿਤੇ ਇਉਂ ਭੰਨ ਹੋ ਜਾਣੀ ਇਹ।
ਯਾਰ, ਹੱਦ ਹੋ ਗਈ।
ਮੰਨ ਵੀ ਲਿਆ ਕਰੋ।
ਮਿੰਟ ਦੋ ਦਾ ਕੰਮ ਨਹੀਂ ਇਹ, ਬਜਰੀ ਭਰਨੀ ਇਹ।
ਚੱਲ ਠੀਕ ਆ ਬਸ।
ਬਹੁਤ ਕਿਤੇ ਉਹ ਪਾਇਆ ਵਾ।
ਠੀਕ ਆ ਬਸ। ਉਹ ਜਾਲੀ ਰੱਖ ਦੇ ਉੱਪਰ ਉਹਦੇ ਉੱਧਰ ਪੈਪ ਚ। ਚੱਲ ਕੱਲ੍ਹ ਨੂੰ ਲਾਉਂਦੇ ਆ ਲਿਆ ਕੇ ਡਰਿਲ ਜੀ ਨੂੰ, ਮਸ਼ੀਨ ਜੀ ਨੂੰ ਫਿੱਟ ਕਰਦੇ ਆ।
ਹੋ ਗਿਆ ਕੰਮ ਠੇਕੇਦਾਰੀ ਦਾ। ਅਲੀ ਲਾਈਟ ਨਹੀਂ ਆਉਂਦੀ, ਪਾਣੀ ਮੰਗਦਾ ਇਹ ਕੱਖ।
ਵਾਦਾ ਬਾਈ ਪਾਣੀ ਮੰਗਦਾ ਆ। ਜਿੱਥੇ ਛਾਵਾਂ ਏ ਉੱਥੇ ਤਾਂ ਠੀਕ ਆ, ਵਧੀਆ, ਜਿੱਥੇ ਧੁੱਪਾਂ ਉੱਥੇ ਤਾਂ ਪਾਣੀ ਚੂਸ ਲਿਆ ਸਾਰਾ।
ਉਹ ਉੱਧਰ ਤੇ ਲਿਆਈਏ ਭਰ ਕੇ ਉੱਥੇ।
ਬਾਈ, ਦੋ ਤਿੰਨ ਟਾਈਮ ਪਾਣੀ ਮੰਗਣਾ ਇਹਨੇ।
ਬਾਲਟੀਆਂ ਪਈਆਂ ਉਰੇ। ਹਾਂ। ਆ ਜਾਓ, ਚੱਠੇ ਚੋਂ ਭਰ ਲਿਆਉਂਦੇ ਉੱਥੇ ਤੇ।
ਉਹਨਾਂ ਦੇ ਹੈ ਨਹੀਂ, ਸੁੱਕਾ ਪਿਆ।
ਸੁੱਕਾ ਪਿਆ ਉੱਥੇ, ਕਿੱਥੇ ਪਾਣੀ?
ਦਲਵੀਰ ਨਾਲ ਸਰਨੇ ਵਾਲੇ ਚ ਹੋਊਗਾ ਉੱਧਰ।
ਲਾਈਟ ਹੈ ਨਹੀਂ, ਆਈ ਨੀ ਲਾਈਟ? ਤੇ ਲਾਈਟ ਨਹੀਂ ਆਉਂਦੀ ਯਾਰ, ਪਤਾ ਨਹੀਂ ਕਿਆ ਚੱਕਰ ਹੋਇਆ।
ਆਉਂਦੀ ਓ ਨਹੀਂ ਲਾਈਟ, ਲਾਈਟ ਹੀ ਨਹੀਂ ਆਉਂਦੀ।
ਆਇਆ ਚ ਆਏ ਮੰਜਾ ਹਿੱਲਣ ਲੱਗ ਗਿਆ ਬਸ।
ਹਿੱਲੂਗਾ ਤੇ ਨਹੀਂ, ਚਾਚੇ ਨੂੰ ਨਹੀਂ ਸਮਝਦਾ ਤੂੰ। ਲੈ ਫਿਰ ਦੇਖ ਲੈ, ਇੱਧਰ ਸਕੂਟਰੀ ਵੀ ਆਂਦੀ ਅੱਜ।
ਬੂਟੇ ਚ ਚੱਲ ਪਏ।
ਹੈਂ?
ਬੂਟੇ ਚੱਲ ਪਏ, ਹੈਂ?
ਹਾਂ।
ਮੁੜਤਾ ਆ ਗਿਆ ਮੈਨੂੰ ਮਿਲਣ ਆ ਗਿਆ ਮੈਨੂੰ ਬੰਦਾ।
ਸਪਰੇਅ ਕਰਨੀ ਸੀ। ਇੱਕ ਬੰਦਾ ਮਿਲਣ ਆ ਗਿਆ।
ਹਾਂ।
ਹੋਰ?
ਸਾਨੂੰ ਮਿਲੇ ਬੰਦੇ ਤਾਂ ਉੱਥੇ।
ਅੱਛਾ।
ਹਾਂ।
ਮੈਨੂੰ ਬਹੁਤ ਮਿਲੇ, ਕਹਿੰਦਾ ਵੀ ਮਾਲਾਂ ਦਾ, ਮੈਂ ਕਿਹਾ ਹੈ ਤਾਂ ਮਾਲਾਂ ਦਾ ਹੀ ਹੈ ਬਾਈ।
ਮੈਨੂੰ ਮੇਰੀ ਗੱਲ ਤੁਸੀਂ ਤਾਂ ਆਪਣੇ ਹਾਣੀ ਦੇਖਦੇ, ਤੁਸੀਂ ਬੁੜੇ ਨੂੰ ਵੀ ਦੇਖਦੇ, ਬੁੜੇ ਨੂੰ ਲੈ ਚੱਲੀ ਗੱਲ।
ਚਾਚਾ ਨਹੀਂ ਗੌਰ ਕਰਿਆ।
ਫੇਰ ਮੈਂ ਚਲੇ ਜਾਣਾ ਤਾਂ।
ਚਾਚੇ ਨੇ ਪੁੱਛਿਆ ਨਹੀਂ ਭਾਈ ਹੁਣ, ਜਿਹਨੇ ਪੁੱਛਿਆ ਤਾਂ ਉਹ ਕਹਿੰਦਾ ਮੈਂ ਜਾਣਾ ਨਹੀਂ।
ਚਾਚੇ ਨੂੰ ਲੈ ਕੇ ਜਾਇਆ ਕਰਨਾ, ਇਹਨੂੰ ਨਹੀਂ ਲੈ ਕੇ ਜਾਣਾ ਤੂੰ।
ਤੁਸੀਂ ਮੈਨੂੰ ਲੈ ਕੇ ਤੁਰਿਆ ਕਰ।
ਤੈਨੂੰ ਗਾਹਾਂ ਤੈਨੂੰ ਲੈ ਕੇ ਜਾਇਆ ਕਰਨਾ।
ਹਾਂ, ਉਹਨੂੰ ਪੁੱਛਦੇ ਤੁਸੀਂ।
ਮੈਂ ਤੇਰੇ ਸਰੋਪਾ ਪਾ ਦੇਣਾ ਹੁਣ ਹਰਾ।
ਹਾਂ, ਠੀਕ ਹੈ ਗੱਲ।
ਹਰੀ ਪੱਗ ਬਣਾ ਦੇ ਕਰਨੀ।
ਹਾਂ, ਜਿੱਥੇ ਜਾਣਾ ਹੁਣ ਤੁਸੀਂ ਮੈਨੂੰ, ਉਹਨੂੰ ਕਹੀ ਜਾਂਦੇ ਤੁਸੀਂ।
ਬਸ ਠੀਕ ਆ। ਇਹ ਨਹੀਂ ਕਹਿ ਸਕਿਆ ਵੀ ਬਾਪੂ ਨੂੰ ਲੈ ਜਾਓ।
ਇਹ ਕਹਿੰਦੇ ਨਾ ਬਾਪੂ ਨੂੰ ਲੈ ਜਾਓ।
ਹਾਂ, ਵੀ ਬਾਪੂ ਨੂੰ ਲੈ ਜਾਓ, ਵੀ ਬਾਪੂ ਵਿਹਲਾ ਏ।
ਤੁਸੀਂ ਬਾਪੂ ਨੂੰ ਛੇੜਦੇ, ਫੇਰ ਬਾਪੂ ਨੇ ਜਾਣਾ ਤਾਂ।
ਨਾ, ਨਾ, ਲੈ ਜਾਂਦੇ ਇਹਨੂੰ, ਮੈਨੂੰ ਤਾਂ ਇਹ ਨਹੀਂ ਤਾਂ।
ਚੱਲ ਕੋਈ ਨਹੀਂ।
ਹਾਂ।
ਇਕੱਠ ਬਹੁਤ ਆ ਬਾਕੀ।
ਹਾਂ, ਇਕੱਠ।
ਬਹੁਤ ਇਕੱਠ।
ਇਹ ਹੁਣ ਕਾਹਦਾ ਇਕੱਠ, ਤੁਹਾਨੂੰ ਐਂ ਦੱਸ ਦਿਓ।
200 ਦਿਨ ਪੂਰੇ ਹੋ ਗਏ ਅੱਜ ਧਰਨੇ।
200 ਦਿਨ ਪੂਰਾ ਹੋ ਗਿਆ, ਹਾਂ, ਅੱਜ ਇਕੱਠ ਦਿਖਾਇਆ ਉੱਥੇ ਦੁਬਾਰਾ ਫੇਰ।
200 ਦਿਨ ਹੋ ਗਿਆ।
ਅਸੀਂ ਆ ਸਕਦੇ ਆ ਦੁਬਾਰਾ।
ਆਉਣਗੇ ਹੁਣ ਬਸ ਆਹ ਧਾਨ ਮੰਨ ਲਾ ਜਾਂ ਧਾਨ ਹੋ ਜਾਣਾ, ਧਾਨ ਬਾਬਾ ਵੱਢ ਕੇ।
ਆਏ ਫੇਰ।
ਹਾਂ, ਵੀ ਠੰਡ, ਠੰਡ।
ਉਹਦੇ ਬਾਅਦ ਆਏ।
ਠੰਡ, ਠੰਡ ਤਾਂ ਉੱਥੇ ਹੀ ਆ।
ਨਾ, ਜਿਹੜੀ ਟ੍ਰੈਫਿਕ ਜਾਂਦੀ ਹੁਣ ਰਾਜਪੁਰੇ ਵਾਲੀ, ਉਹ ਕਿੱਧਰ ਜਾਂਦੀ ਫਿਰ?
ਰਾਜਪੁਰੇ ਉਹ ਅੰਬਾਲੇ ਆ, ਇੱਥੇ ਤੇਰਾ ਡੇਰਾ ਬੱਸੀ ਨੂੰ ਹੋ ਕੇ, ਡੇਰਾ ਬੱਸੀ ਤੇ ਰੋਡ ਜਾਂਦਾ ਅੰਬਾਲੇ ਨੂੰ ਉੱਥੇ ਨੂੰ।
ਪਿੱਛੇ ਮੁੜਦੀ ਆਏ ਆਪਣੇ ਕੰਨੀ ਨੂੰ ਆਏ।
ਘੁੰਮ ਕੇ ਇੱਕ ਉੱਥੇ ਬਾਰਡਰ ਤੇ ਥੋੜਾ ਜਿਹਾ ਇੱਧਰ ਨੂੰ ਰੋਡ ਵੀ ਜਾਂਦਾ ਇੱਕ।
ਅੱਛਾ।
ਉੱਥੇ ਨੂੰ ਵੀ ਜਾਈ ਜਾਂਦੀ ਹੈ, ਟਰੱਕ ਉੱਧਰ ਨੂੰ ਵੀ ਜਾਈ ਹਾਂ, ਟਰੱਕ ਨਾਲੇ ਬਾਰਡਰ ਤੇ ਨਾ ਥੋੜੀ 2 ਕਿਲੋਮੀਟਰ ਉਹਨਾਂ
ਦਿੱਲੀ ਉੱਧਰ ਨੂੰ ਜਾਂਦੇ ਆ। ਉਹਦਾ ਅੰਦਰ ਨੂੰ, ਅੰਦਰ ਨੂੰ ਮੁੜਦਾ।
ਵਿੱਚ ਨੂੰ ਮੁੜਦੀ ਆ। ਜਾਂ ਆਪਾਂ ਉੱਥੇ ਤੇ ਨਹੀਂ ਆਏ ਤੇ ਇੱਕ ਵਾਰੀ ਧਰਨੇ ਤੇ ਦਿੱਲੀ ਤੇ?
ਹਾਂ, ਹਾਂ, ਉਹਨੂੰ ਹਾਂ।
ਵਿੱਚ ਨੂੰ ਸੜਕ। ਉਹਨੂੰ ਉਹ ਵੀ ਜਾਂਦੀ ਆ ਤੇ ਵਿੱਚ।
ਉਹ ਗਾਹਾਂ ਤੇ ਫਿਰ ਉੱਧਰ ਫੇਰ ਚੜ੍ਹ ਜਾਂਦੀ।
ਫੇਰ ਚੜ੍ਹ ਜਾਂਦੀ ਆ ਬੜੇ ਰੋਡ 'ਤੇ ਦਿੱਲੀ ਵਾਲੇ, ਉੱਥੇ ਨੂੰ ਜਾਂਦੀ ਆ।
ਉਹ ਤਾਂ ਜਾਮ ਆ ਪੂਰਾ।
ਉਹ ਤਾਂ ਉਹਨਾਂ ਨੇ ਰੋਕਿਆ ਹੋਇਆ ਸੀ, ਕਿਸਾਨਾਂ ਨੇ ਤਾਂ ਰੋਕਿਆ ਹੀ ਤੇ ਹੋਇਆ।
ਆਹੋ, ਉਹਨਾਂ ਨੇ ਰੋਕਿਆ।
ਕਿਸਾਨ ਟਰੈਕਟਰ ਦਾ ਸਾਈਡ 'ਤੇ ਖੜੇ ਆ, ਗੱਬੇ ਨੂੰ ਰਸਤਾ ਹੈਗਾ ਜੀ, ਜਾਣਾ ਜਾਓ।
ਅੱਛਾ।
ਜਿੱਥੇ ਅਸਲੀ ਬਲੌਕੇਜ ਆ, ਉਹ ਹੈਗੀ ਐਂਡ 'ਚ ਜਿੱਥੇ ਫੌਜ ਬੈਠੀ ਆ।
ਅੱਛਾ, ਉੱਥੇ ਤੇ ਗਾਹਾਂ ਕੁਛ ਵੀ ਨਹੀਂ ਜਾਂਦਾ?
ਹਾਂ, ਐਂ ਰਸਤਾ ਬਲੌਕ ਆ ਸਾਰਾ।
ਪੈਦਲ ਵੀ ਨਹੀਂ ਜਾ ਸਕਦਾ ਬੰਦਾ?
ਨਾ।
ਪੈਦਲ ਵੀ ਨਹੀਂ। ਉਹ ਤਾਂ ਅਸੀਂ
ਉਹਨਾਂ ਨੇ ਬੰਦ ਕਰਿਆ ਬਸ ਥੋੜਾ।
ਉਹਦਾ ਯਾਰ ਇਹ 50 ਮੀਟਰ ਤੱਕ ਤੂੰ ਚਲੇ ਗਿਆ, ਸਾਨੂੰ ਸੀਟੀਆਂ ਮਾਰਦੇ ਆ।
ਇਕੱਠੇ ਹੋ ਕੇ ਆ ਗਏ।
ਉਹਨਾਂ ਨੇ ਪੁਲਿਸ ਵਧਾ ਤੀ ਹੋਣੀ ਹੋਰ।
ਪੁਲਿਸ ਵਧਾਈ ਹੋਈ ਤੀ ਅੱਜ, ਫੌਜ ਵੀ ਵਧਾਈ ਹੋਈ ਤੀ, ਪੁਲਿਸ ਵੀ।
ਤੇ ਸੀਟੀਆਂ ਮਾਰ ਲਾ ਜਾਂਦੇ ਅੱਗੇ ਚਲੇ ਆ, ਪਿੱਛੇ, ਪਿੱਛੇ, ਪਿੱਛੇ।
ਹੋ ਜਾਓ, ਪਿੱਛੇ ਹੋ ਜਾਓ।
ਹਾਂ।
ਸੀਟੀਆਂ ਮਾਰੀ ਗਏ। ਅਸੀਂ ਕੋਲ ਜਾ ਕੇ ਆਏ ਆਂ ਜੜ ਚ।
ਬਾਈ, ਕੋਈ ਨਹੀਂ ਪਤਾ ਜਾਂਦਾ ਕਿਤੇ ਕਿਤੇ ਟਾਈਮ ਨਾਲ ਗੋਲੀ ਮਾਰਨੇ ਉਹਨਾਂ ਨੇ, ਦੂਰੇ ਰਹੋ ਇਹਨਾਂ ਤੇ।
ਫੈਰ ਜਿਹਾ ਛੱਡਣਾ ਇਹਨਾਂ ਨੇ ਦੂਆ।
ਉਹ ਆਹ ਉਹ ਲਾਈ ਵੀ ਆ, ਨਿੰਮ ਲਾਈ ਆ।
ਚੱਲ ਵੀ ਦੁਬਾਰਾ। ਉਹ ਸੁੱਕ ਕੇ ਨਾ ਦੁਬਾਰਾ ਚੱਲੀ ਜਾਣੀ, ਦੇਖੀ ਨਾ ਕਿੰਨੀ ਛੇਤੀ ਹੋਣਾ ਹੁਣ ਅੱਗੇ। ਬਹੁਤ ਛੇਤੀ ਹੋਣਾ ਇਹਨੇ।
ਪਾਣੀ ਮਿਲੀ ਜਾਵੇ, ਖੁਰਾਕ ਮਿਲੀ ਜਾਵੇ, ਥੋੜਾ ਜਿਹਾ ਰੇਹ ਚਾਹੀਦਾ ਇਹ ਚ ਇਹਨੂੰ।
ਹੈਂ?
ਦੇਸੀ ਰੇਹ, ਰੂੜੀ।
ਦੇਸੀ ਰੇਹ ਪਾਉਂਗੇ।
ਰੂੜੀ, ਰੂੜੀ।
ਪਾਉਂਗੇ, ਮੋਟਰ ਪਰ ਵੀ ਪਾਉਣਾ ਹੈ।
ਰੂੜੀ, ਇਹ ਰੂੜੀ।
ਆਏਂ ਆ, ਮਿੱਟੀ ਦੂਈ ਚੱਕ ਹੋਈ ਹੋਈ ਨਾ ਹੇਠਾਂ ਵਾਲੀ।
ਮਿੱਟੀ ਤਾਂ ਬਹੁਤ ਤਾਕਤਵਰ ਹੈ।
ਤਾਕਤਵਰ ਤਾਂ ਹੈ, ਪਰ ਰੂੜੀ ਵਾਲਾ ਕੰਮ, ਰੂੜੀ ਚੀਜ਼ ਤਕੜੀ ਹੈ ਨਾ।
ਹਾਂ, ਹਾਂ।
ਇਹ ਤਾਂ ਐਂ ਲੱਗਦਾ ਜਿਵੇਂ ਭੰਗ ਦਾ ਬੂਟਾ ਖੜਾ ਹੁੰਦਾ।
ਬਾਈ, ਭੰਗ ਦਾ ਹੀ।
ਭੰਗ ਦਾ ਸਹੀ।
ਆਹੀ ਆ, ਭੰਗ ਦਾ ਹੀ ਲੱਗਦਾ ਤੈਨੂੰ। ਇਹਨੂੰ ਸਿਆਲ ਮਾ ਦੇਖੀ ਕਿੱਥੇ ਆ ਨਾ। ਘੱਟ ਤੇ ਘੱਟ ਸਿਆਲ ਮਾ ਉਰੇ ਆ ਜੂਗਾ।
ਨਿੰਮ ਆ ਇਹ?
ਨਿੰਮ ਹੈ, ਛਤਰੀ ਵਾਲੀ ਦੂਈ।
ਡੇਕ ਆ,
ਡੇਕ, ਡਕੈਣ।
ਜਿਹੜੀ ਮੋਟਰ
ਜ਼ਿਆਦਾ ਛੋਟੀ ਹੈ ਇਹ।
ਹਾਂ, ਜਿਹੜੇ ਮੋਟਰ ਵਾਲਾ।
ਜਮੀ ਛੋਟੀ
ਇੱਕ ਪੱਤਾ ਲਾਇਆ ਤਾ ਮੋਟਰ ਪਰ, ਫਿਰ ਪੂਰੀ ਛਾਵਾਂ ਕਰਨ ਲੱਗ ਗਈ ਤੀ, ਫਿਰ ਵੱਢਤੀ ਜਾਂ ਛੱਡ ਜਿਹਾ ਪਾਇਆ। 2 ਸਾਲ ਚ ਤਿਆਰ ਹੋ ਜਾਂਦੀ ਆ ਇਹ ਛਾਂ ਜੋਗੀ।
ਛਾਵਾਂ 2 ਸਾਲ ਚ, ਹਾਂ।
ਆਹ ਬੂਟੇ ਤੇਰੇ ਸਾਰੇ ਚੱਲ ਪਏ, ਇਹ ਤਾਂ ਹੋ ਜੂਗੇ ਟਾਈਮ ਨਾਲ। ਪਰ ਇਹ ਬੂਟੇ ਦੂਏ ਆ ਇਹ।
ਜਾਮਣਾ।
ਇਹ ਟਾਈਮ ਪਾਉਣ ਹੋਣ ਨੂੰ।
ਲਈ ਤਿਆਰ ਹੋਣੇ।
ਇਹਨਾਂ ਕਦੇ ਛਾਵਾਂ ਅੱਜ ਦੇ ਦੇਣੀ।
ਇਹ ਤਾਂ
ਸਾਲਾਂ ਸਾਲਾਂ ਦਾ ਕੰਮ ਆ, ਸਾਲਾਂ ਪਰ।
ਉੱਤਰ ਲੱਗ ਜਾਣੇ ਛੋਟੇ ਛੋਟੇ ਨੂੰ, ਅੰਬ ਉੱਤਰਨ ਲੱਗ ਜਾਣੇ।
ਮੈਂ ਕਹਿੰਦਾ ਯਾਰ, ਦੇਖ।
ਅੰਬ ਤਾਂ ਹਾਈਬ੍ਰਿਡ ਆ ਸਾਰੇ, ਅੰਬ ਦੀ ਛਾਵਾਂ ਨਾ ਭਾਲ।
ਛਾਵਾਂ ਨਹੀਂ।
ਜਿਹੜੇ ਆਹ ਜਿਹੜੀ ਜਾਮਣ ਆ, ਇਹ ਛਾਵਾਂ ਦੇ ਉੱਪਰ ਇਹਨੇ ਲੈਣਾ 3-4 ਸਾਲ ਲੈਣੇ ਨੇ ਹੋਰ।
ਇਹ ਫਰੂਟ ਹੀ ਆਉਣੇ ਆ। ਚੱਲ ਆਹ ਹਾਲੇ ਬੂਟੇ ਖੜੇ ਆ।
ਜੇ ਉਰੇ ਲਾ ਲਿਆ ਇੱਕ ਲਿਆ ਕੇ ਨਿੰਮ, ਆਹ ਡੇਕ ਛਤਰੀ ਵਾਲੀ।
ਹਾਂ।
ਉਰੇ ਲੋਟ ਹੈ।
ਨਹੀਂ, ਆਹ ਤਾਂ ਬਹੁਤ ਸੋਹਣੀ ਲਾਈ ਆ ਉਰੇ।
ਉਰੇ ਵੀ, ਇੱਥੇ ਵੀ ਲੱਗ ਗਈ ਇੱਕ।
ਉੱਥੇ ਵੀ ਠੀਕ ਆ।
ਦੂਰ ਹੋ ਗਈ। ਠੀਕ ਨਹੀਂ?
ਹਾਂ, ਹਾਂ।
ਫੇਰ ਸਾਰਾ ਛਾਵਾਂ ਕਰੂਗੀ। ਆਹ ਪਾਰਕ 'ਚ ਵੀ, ਇੱਧਰ ਵੀ ਆਏ।
ਸੂਰਜ ਭਰਾ ਹੁੰਦਾ ਜੇ ਆਹ ਡੇਕ ਲਾਈ ਹੈ ਤਾਂ ਇਹਦੀ ਛਾਵਾਂ ਜ਼ਿਆਦਾ ਹੋਣੀ ਉਹਦੇ ਨਾਲੋਂ, ਪਤਾ ਕਾਹਤੇ? ਸੂਰਜ ਉਰੇ ਰਹਿਣਾ ਆਪਣੇ। ਆਹ ਐਂ ਚੱਲਣਾ, ਛਾਵਾਂ ਸਾਰੀ ਉਸ ਤੈਨੂੰ ਛਾਵਾਂ, ਛਾਵਾਂ।
ਉਰੇ ਰਹਿਣੀ ਛਾਵਾਂ ਯਾਰ।
ਹਾਂ, ਉਹ ਵੀ ਠੀਕ ਆ।
ਇੱਥੇ ਵੀ ਆਹ ਵੀ ਠੀਕ ਹੈ।
ਇਹ ਵੀ ਠੀਕ ਆ। ਇਹਦੇ ਨਾਲ ਲਾ ਦੇ, ਰਸਤੇ ਦੇ ਨਾਲ ਲਾ ਦੇ।
ਜਿਹੜਾ ਸਿਆਲ ਵਾਲਾ ਸੂਰਜ ਆ ਨਾ, ਉਹ ਤਿਰਛਾ ਹੋ ਜਾਂਦਾ ਥੋੜਾ ਜਿਹਾ।
ਤੇ ਸਿਆਲ ਛਾਵਾਂ ਕਿਆ ਕਰਨਾ?
ਆ ਜਾਂਦਾ।
ਉਹਦਾ ਪੱਤਾ ਹੀ ਝੜ ਜਾਂਦਾ ਸਿਆਲ ਮਾ ਤਾਂ ਇਹਦਾ।
ਹਾਂ, ਬਸ।
ਇਹ ਤਾਂ ਡੁੰਡ ਹੋ ਜਾਣੀ। ਜਿਹੜਾ ਰੋਹੀ ਵਾਲਾ ਸੂਰਜ ਸਿੱਧਾ ਸਿਰ ਪਰ ਹੁੰਦਾ।
ਸਿਰ ਪਰ ਹੋ ਜਾਂਦਾ।
ਹੁਣ ਦੇਖਿਆ ਪਛਾਵੇਂ ਕਿੰਨੇ ਮੁੜ ਗਏ?
ਆ ਦੇਖ ਲੈ ਕਿੰਨਾ ਫਰਕ ਪੈ ਗਿਆ ਹੁਣ।
ਹਾਂ।
ਬਾਕੀ ਉਹ ਲਾਓ ਯਾਰ, ਸੱਤ ਪੱਤੀਆ ਲਾਓ, ਮੈਂ ਤਾਂ ਕਹਿੰਦਾ।
ਉਹ ਵੀ ਠੀਕ ਆ। ਉਹ ਥੋੜੀ ਬਿਮਾਰੀ ਪੈਂਦੀ, ਉਹਦੇ ਪੱਤੇ ਫੋੜੇ ਜਿਹੇ ਨਿਕਲਣ ਲੱਗ ਜਾਂਦੇ ਆ।
ਕਾਹਨੂੰ ਨਿਕਲਦੇ?
ਫੋੜੇ ਜਿਹੇ ਨਿਕਲਦੇ ਉਹਨੂੰ।
ਇਹਦੇ ਮੋਟਰ 'ਤੇ ਬਹੁਤ ਵਧੀਆ ਖੜਾ।
ਬਹੁਤ ਵਧੀਆ ਖੜਾ ਇਹ।
ਛਾਵਾਂ ਦੇ।
ਲਿਆ।
ਛਾਵਾਂ ਤਾਂ ਹੈਗੀ ਉਹਦੀ।
ਗੂੜ੍ਹੀ ਛਾਵਾਂ।
ਉਹਦੇ ਬਾਅਦ ਸਾਲਾ ਮੀਂਹ ਵੀ ਨਹੀਂ ਲੱਗਦਾ।
ਮੀਂਹ ਲੱਗਦਾ ਹੀ, ਛਤਰੀ ਬਣੀ ਹੋਈ ਆ।
ਡੇਗੀ ਵਧੀਆ, ਡੇਗ ਛੇਤੀ ਹੋ ਜਾਂਦੀ ਹੈ।
ਡੇਗ ਵੀ ਵਧੀਆ।
ਆਹ ਛਤਰੀ ਵਾਲੀ।
ਇੱਕ ਐਂ ਕਰ, ਉਰੇ ਡੇਗ ਲਾ ਦੇ, ਉੱਥੇ ਸੱਤ ਪੱਤੀਆਂ ਲਾ ਦੇ।
ਚਾਚੇ ਤਿਆਰ ਬਹੁਤ ਛੇਤੀ ਹੁੰਦਾ, 2-3 ਸਾਲ ਚ ਪੂਰਾ ਬੂਟਾ ਹੋ ਜਾਂਦਾ।
ਤੇ ਲਾ ਦਿੰਦੇ ਆ ਉੱਥੇ, ਸੱਤ ਪੱਤੀ ਲਾ ਦਿੰਦੇ ਆ।
ਹਾਂ, ਉਹ ਲਾ।
ਠੀਕ ਨੀ?
ਹਾਂ, ਅਸੀਂ ਘਰਾਂ ਵੀ ਲਾਇਆ ਹੋਇਆ, ਮੋਟਰ ਪਰ ਵੀ ਲਾਇਆ। ਆ ਡੀਸੀ ਨਾਲ ਦੇ ਖੜੇ ਆ, ਦੇਖੀ ਦੋ ਤਿੰਨ ਦਰਖਤ।
ਆਹੋ, ਵੀ ਉਹਨਾਂ ਦੇ ਵੀ ਖੜੇ ਆ।
ਡੀਸੀ ਨਾਲ ਦੇ ਵੀ ਖੜੇ ਆ।
ਹਾਂ।
ਅਸੀਂ ਝੱਲੀਆਂ ਲਾਏ ਤੇ ਪਹਿਲਾਂ ਸਕੂਲ ਚ, ਦੇਖ ਲੈ, ਜਦ ਪੜ੍ਹਦੇ ਹੁੰਦੇ ਤੇ।
ਹਾਂ।
ਜਦ ਇਹ ਦਰਖਤ ਪਹਿਲਾਂ ਪਹਿਲਾਂ ਪਤਾ ਨਹੀਂ ਤਾਂ ਵੀ ਕਿਹੜਾ ਹੈ, ਕਿਹੜਾ ਨਹੀਂ।
ਆਹੋ, ਸੱਤ ਪੱਤੀਆਂ ਕਰਦੇ ਤੇ।
ਇਹਦੇ ਵਿੱਚ ਤਾਂ ਦੁੱਧ ਜਿਹਾ ਨਿਕਲਦਾ ਏ। ਹਾਂ। ਉਹ ਛਾਂਗਣ ਲੱਗ ਗਏ, ਕਰਦੇ ਹੁੰਦੇ ਤੇ।
ਪਰ ਇਹਦੀ ਸਾਲੀ ਇੱਕ ਪੰਗਾ ਹੈਗਾ ਇਹਦਾ।
ਹਾਂ।
ਇੱਕ ਨਾ ਇਹਦਾ ਪੱਤਾ ਝੜ ਗਿਆ ਸਿਆਲ ਚ, ਉਹਦਾ ਪੱਤਾ ਨਹੀਂ ਝੜਦਾ।
ਹਾਂ, ਉਹਦਾ ਝੜਦਾ ਨਹੀਂ।
ਉਹ ਸਦਾ ਬਹਾਰ।
ਉਹ ਸਦਾ ਉਹਦੀ ਛਾਵਾਂ ਹੀ ਰਹਿਣੀ।
ਸਦਾ ਬਹਾਰ ਦੀ ਛਾਵਾਂ ਹੀ ਰਹਿਣੀ ਹੈ। ਹੈਨਾ?
ਇਹ ਤਾਂ ਹੈ।
ਹਾਂ।
ਉਹਦਾ ਦੁੱਧ ਜਿਹਾ ਪੈ ਗਿਆ ਇੱਕ ਮੁੰਡੇ ਦੇ ਅੱਖ 'ਚ।
ਹਾਂ।
ਜਦ ਉਹ ਲੜਿਆ ਉਹਦੇ ਬਹੁਤ। ਹਾਂ। ਫਿਰ ਮਸੀਂ ਬਚਾਅ ਹੋ ਗਿਆ, ਛਾਂਗਦੇ ਤੇ ਜਦ।
ਅੱਛਾ।
ਹਾਂ, ਸਕੂਲ 'ਚ।
ਆ ਦੁੱਧ ਜਿਹਾ ਨਿਕਲਦਾ ਇਹਦੇ 'ਚ।
ਇਹ ਦੁੱਧ ਜਿਹਾ ਨਿਕਲਦਾ।
ਤੇ ਉਹ ਉੱਥੇ ਸੱਤ ਪੱਤੀ ਲਾ ਦਿੰਦੇ ਆ ਸਾਈਡ ਪਰ ਨੂੰ।
ਸੱਤ ਪੱਤੀ ਲਾਉਂਦੇ ਆ ਉੱਥੇ ਸਾਈਡ ਪਰ ਨਾਲੇ।
ਛਾਂ ਪੱਕੀ ਰਹੂਗੀ।
ਹੋਰ ਕਿਆ।
ਆਹ ਬੂਟੇ ਤਾਂ ਚਲੋ ਸਾਲ ਨਹੀਂ, 2 ਸਾਲ ਤੱਕ।
ਜੇ ਪਾਣੀ ਦੀ ਇਹ 'ਚ ਬਾਲਟੀ ਲਿਆ ਭਰ ਕੇ ਯਾਰ।
ਪਹਿਲਾਂ।
ਜੇ ਉਹ ਘਾਹ ਕਰਨਾ, ਪਾਣੀ ਪਾ ਦਿਓ ਫਿਰ।
ਇਹ ਪੱਧਰਾ ਕਰਕੇ ਫਿਰ ਧਾਨ ਲਾ ਕੇ ਫਿਰ ਗੰਨਾ ਲਾ ਕੇ ਬੂਟੇ ਲਾ ਦੇਣੇ। ਠੀਕ ਨੀ?
ਵੈਰਾਈਟੀ ਇੱਕ ਰੱਖਿਓ।
ਇੱਕੇ ਰੱਖਣੀ ਆ, ਹੁਣ ਵੀ ਦੋ ਵੈਰਾਈਟੀਆਂ ਲੱਗੀਆਂ ਵੀ ਤੇ ਦੋ ਤਾਂ ਖਬਰੇ ਤਿੰਨੇ ਲੱਗੇ ਹੋਏ ਹੁਣ।
ਦੋ ਹਾਂ।
ਹੈ ਕਿ ਨਹੀਂ? ਇੱਕ
ਹੁਣ ਤਾਂ ਪਟਾ ਦੋ ਬਾਈ ਇਹਨਾਂ ਨੂੰ।
ਉਹ
ਚੱਲ ਹਾਲ ਤਾਂ ਸਾਲ ਖੜਾ ਰਹੇਗਾ।
ਅਗਲੇ ਸਾਲ ਪਟਾ ਹੋਊਗਾ।
ਆਹ ਦਿਨਾਂ 'ਚ ਪਟਾ ਦਿਓ।
ਜਦ ਆਪਾਂ ਨੇ ਬੂਟੇ ਬੁੱਕ ਕਰਾਉਣੇ ਨਾ, ਖੇਤ ਦਾ ਗੈਸ ਲਾ ਲਵੇ ਵੀ ਭਾਈ ਇੰਨੇ ਮੇਰੇ ਬੂਟੇ ਲੱਗਣੇ ਆ, ਉਹਦੇ 50-25 ਬੂਟੇ ਵੱਧੇ ਮੰਗਾ ਲਾ।
ਉਹ ਯਾਰ ਬਿਮਕੋ ਵਾਲਾ ਜਿਹੜਾ ਜਾਂਦਾ ਚਾਚੇ, ਐਤਕੀਂ ਉਹਨੇ ਵੀ ਦਬੜੂ ਘਸੜੂ ਕਰਿਆ।
ਤੇਰੀ ਨਰਸਰੀ ਪੱਟ, ਮੇਰੀ ਨਰਸਰੀ ਪੱਟ, ਉਹ ਵੇਚੇ ਗਾਹਾਂ ਨੂੰ ਕਿਹੜੇ ਅਸਲੀ ਬਿਮਕੋ ਵਾਲੇ ਨਹੀਂ ਹੈਗੇ ਇਹ।
ਉਹ ਕੰਮ ਕਰਿਆ ਹੋਇਆ ਐਤਕੀਂ। ਬਾਈ ਜੇ ਲੈਣਾ ਨਾ ਬੂਟਾ, ਉਹ ਜਿਹੜੇ ਨਹਿਰੂ ਯੁਵਾ ਕੇਂਦਰ ਵਾਲੇ ਆ ਰੋਪੜ, KVK ਵਾਲੇ।
ਇਹ ਅਸਲੀ ਬਿਮਕੋ ਵਾਲੇ ਥੋੜੋ ਇਹ। ਹੈਂ, ਬਾਬੂ ਹੁੰਦਾ।
ਇਹ ਤਾਂ ਬਾਬੂ।
ਇਹ ਤਾਂ ਨੌਕਰੀ ਕਰਕੇ ਆਪਣੇ ਬੂਟੇ ਲਾਉਣ ਲੱਗ ਗਏ ਆਹ ਕੰਮ ਹੋਇਆ।
ਇਹ ਤਾਂ ਰੱਖੇ ਹੋਏ ਆ। ਹਾਂ। ਬਿਮਕੋ ਕਹੀ ਜਾਂਦੇ।
ਬਿਮਕੋ ਦਾ ਨਾਂ ਵੱਜੀ ਜਾਂਦਾ।
ਬਿਮਕੋ ਨਹੀਂ ਹੈਗਾ ਇਹ।
ਬਿਮਕੋ ਨਹੀਂ ਹੈਗਾ, ਜਿਹੜੇ ਬੰਦੇ ਨੌਕਰੀ ਕਰਦੇ ਉਹਦੇ ਕੋਲ, ਉਹ ਆਪਣੇ ਬੂਟੇ ਲਾਉਣ ਲੱਗ ਗਏ।
ਬੂਟਾ ਵਿਕਣ ਲੱਗ ਗਿਆ ਇਹਦਾ। ਹੁਣ ਇਹੋ ਜਿਹਾ ਹੀ ਮਿਕਸ ਕੰਮ, ਜੇ ਤੇਰੇ ਵਰਗੇ ਛਿਟੀ ਲੈ ਗਈ, ਹੁਣ ਉਹੀ ਜਿਹੀ ਦੇਤੀ ਤੈਨੂੰ, ਤੈਨੂੰ ਕਿਆ ਪਤਾ ਹੈ? ਘਰਾਂ ਆ ਕੇ ਤਾਰ ਗਿਆ, ਕਿਆ ਪਤਾ ਤੈਨੂੰ?
ਕਿਆ ਮੈਂ?
ਹੈਂ?
ਆ ਬਿਮਕੋ ਵਾਲਾ ਹੁਣ ਮੈਂ ਕਿਹਾ ਇਹ ਵੀ ਦਬੜੂ ਘਸੜੂ ਕਰਨ ਲੱਗ ਗਿਆ, ਮਿਕਸ ਵੈਰਾਈਟੀਆਂ ਦੇਣ ਲੱਗ ਗਿਆ।
ਮਿਕਸ ਵੀ ਦਿੰਦਾ, ਉਹ ਜਿਹਤੇ ਆਪਾਂ ਲੈ ਕੇ ਆਏ ਆ ਬੂਟਾ। ਹਾਂ। ਉਹ ਕਹਿੰਦਾ ਸਾਤੇ ਲੈ ਕੇ ਜਾਂਦੇ, ਕਹਿੰਦਾ ਬਾਈ।
ਆਹੋ, ਨਾ ਉਹ।
ਹਾਂ, ਫੇਰ?
ਕਹਿੰਦਾ ਮੇਰੇ ਤੇ ਵੱਟ ਦਾ ਬੂਟੇ ਦਾ ਕਹਿੰਦਾ ਇਹ। ਫਿਰ ਉਹ ਕੰਮ ਜਿਹੜਾ ਆਪ ਕੰਮ ਕਰਨਾ, ਫਿਰ ਉਹਦਾ ਫਰਕ ਆ। ਆਪ ਕੰਮ ਕਰਦਾ ਫਿਰ ਲਾਓ ਆਪ।
ਆਏ ਆ।
ਆਪਣਾ ਲਾ, ਆਪ ਸੰਭਾਲ, ਉਹ ਕੁਆਲਿਟੀ ਹੈ।
ਜੇ ਲੈਣੀ ਹੋਈ ਦੱਸ ਦਿਓ, ਕੋਈ ਚੱਕਰ ਨਹੀਂ।
ਨਾ ਲਾਉਣੀ 109 10 ਹੀ ਲਾਉਣੀ। ਅਰੇ 11।
ਜਿਹੜੀ ਤਾਂ ਲਾਉਣੀ
ਨਹੀਂ, 10 10, 11 ਨਾ ਲਾਓ।
ਲਾਈ ਹੋਈ ਅਸੀਂ, ਲਾਈ ਹੋਈ ਗਾਹਾਂ ਨੂੰ ਪਤਾ ਲੱਗ ਗਿਆ। ਸਾਡੇ 11 ਵੀ 12 ਜਿਹੜੀ ਨਵੀਂ ਆਈ ਉਹ ਵੀ
11 ਹੀ ਆ।
ਮੈਂ ਤੈਨੂੰ ਕਿਆ ਕਹਿੰਦਾ, ਜਿਹੜੀ ਤਾਂ ਲੈਣੀ ਹੋਈ, ਉਹ ਤੇ ਦਵਾਂਗਾ, ਨਾਲੇ ਰੇਟ ਘੱਟ ਚ ਦਵਾਂਗਾ ਤੈਨੂੰ।
ਰੇਟ ਤਾਂ ਚੱਲ ਇਹਦਾ ਵੀ ਘੱਟ ਕਰ ਲੈਂਦੇ ਅਸੀਂ। ਰੇਟ
ਉਹ ਰੇਟ ਦਾ ਕੋਈ ਚੱਕਰ ਨਹੀਂ ਯਾਰ, ਰੇਟ ਤਾਂ ਹੋ ਜਾਂਦਾ, 1-2 ਰੁਪਏ ਦਾ ਫਰਕ ਪੈਂਦਾ, ਜ਼ਿਆਦਾ ਕੋਈ ਪੈਂਦਾ ਨਹੀਂ ਫਰਕ।
ਛਿੱਟੀ ਵਧੀਆ, ਵੈਰਾਈਟੀ ਵਧੀਆ ਹੋਵੇ ਬਸ।
2 ਕਿੱਲੇ ਮੈਂ ਲਾਉਣੇ, 1.5 ਕੁ ਕਿੱਲੇ ਦੀ ਮਾਮੇ ਨੂੰ ਦਵਾਈ ਉਹ ਤੇ।
ਰੇਟ ਰੂਟ ਦੇ ਚੱਕਰ ਨਹੀਂ ਹੈਗਾ ਯਾਰ।
ਨਾਲੇ ਪਤਾ ਲੱਗ ਜੂ।
ਠੀਕ ਨਹੀਂ?
ਕਹਿੰਦਾ ਛੱਟੀ ਦੇਖੀ 111 ਨੰਬਰ ਜਿਹੜੀ ਮੈਂ ਲਾਈ ਹੋਈ ਆ ਕੇ।
ਦੇਖ ਆਇਓ ਕਿਸੇ ਨੇ, ਮਾਰਿਆ ਉਹ ਗੇੜਾ।
ਮਾਂ ਤੂੰ ਦੇਖਣੀ ਦੁੱਖਣੀ।
ਇੱਥੇ ਤਾਂ ਸਾਡੇ ਗੰਨੇ 'ਚ ਵੀ ਲੱਗੀ ਹੋਈ ਆ ਇੱਕ ਲਾਈਨ।
ਆਪਾਂ ਨੂੰ ਕਿਹੜਾ ਯਾਰ ਮਾੜੀ
11 ਦੀ ਆ?
ਹਾਂ, ਲਾਈ ਆ। ਕਹਿੰਦਾ ਲਾ ਕੇ ਦੇਖੋ, ਵਰਤ ਕੇ ਦੇਖੋ।
ਆਪਾਂ ਨੂੰ ਮਾੜੀ ਚੀਜ਼ ਨਹੀਂ ਦੇਣ ਲੱਗਿਆ ਉਹ।
ਆਹੋ।
ਇੰਨਾ ਮੈਨੂੰ ਪਤਾ ਉਹਦਾ।
ਵਰਤ ਕੇ ਦੇਖੋ ਕਹਿੰਦਾ।
11 ਵਧੀਆ।
12 ਵੀ ਲਾਈ ਹੋਈ ਆ।
ਉਹ ਲਾ ਲਓ ਜੇ 11, 10।
ਇੱਕ ਲਾਈਨ ਲਾਈ ਹੋਈ, 30 ਕੁ ਬੂਟੇ।
ਪਤਾ ਗੱਲ ਕੀ, 10 ਨੰਬਰ ਸਿਟੀ ਲਾਈ ਹੋਈ ਆ, ਬਹੁਤ ਟੌਪ ਦੀ ਆ।
ਹਾਂ, 10 ਔਰ 9, 10 ਦਾ ਪਤਾ।
9 ਦਾ ਪਤਾ। ਹੁਣ 11 ਜਾਂ ਮਾਮਾ ਟੱਕ ਦੀ ਲਾਈਨ ਲਾ ਲਓ।
ਹੁਣ G48 ਦਾ ਕੋਈ ਨਾਂ ਹੀ ਲੈਂਦਾ ਹੈਗਾ।
ਜ਼ਰੂਰ ਨਹੀਂ ਕਰਦੀ, ਟਾਈਮ ਬਹੁਤ ਲੈਂਦੀ ਆ।
G48 time ਲੈਂਦੀ ਤੇ ਵਜਨ ਬਹੁਤ ਉਹਦੇ ਮਾਂ।
ਠੋਸ ਚੀਜ਼ ਤੀ ਉਹ।
ਬਿਮਾਰੀ ਵੀ ਆ ਗਈ, ਵਜਨ ਜ਼ਿਆਦਾ
ਛੋਟੇ ਛੋਟੇ ਜੀਰੀ ਦੇ ਬੂਟੇ ਆ ਗਏ, ਉਕਣਾ ਇਹਨੂੰ ਬਿਮਾਰੀ ਆ ਗਈ G48 ਨੂੰ।
ਇਹਨੂੰ ਹੁੰਦੇ ਤੇਰੇ ਉਹ ਫੋੜੇ ਹੁੰਦੇ ਜਿਹੜੇ।
ਜਿੱਕਣਾ ਆਹ ਨਾ, ਇੱਥੋਂ ਆਹ ਬਿਮਾਰੀ ਵੀ ਆਈ ਤੀ ਬੂਟਿਆਂ ਨੂੰ। ਆਹ ਲੈ, ਇਹਨੂੰ ਆਏ ਹੁਣ ਕੋਈ ਸੇਕ ਨਹੀਂ ਲੱਗਿਆ, ਕੁਝ ਨਹੀਂ ਹੋਇਆ। ਇੱਕ ਨਾ ਧੁੱਪ ਵਾਲੀ ਸਾਈਡ ਸਾਰੇ ਐ ਹੋ ਗਏ। ਇਹ ਹੁਣ ਕੋਈ ਪਤਾ ਨਹੀਂ ਲੱਗਦਾ ਬਿਮਾਰੀ ਦਾ।
ਛਿਲਕਾ ਪਾੜ ਗਿਆ ਉੱਪਰ ਤੇ।
ਛਿਲਕਾ ਪਾਟੇ ਬੂਟੇ ਦਾ ਇੱਥੋਂ।
ਬੂਟਾ ਆ ਗਈ ਤੇ ਥੋੜਾ ਚੱਲਿਆ ਵਾ ਜੱਗੇ, ਦੇਖ ਤਾਂ ਸਹੀ, ਜਿੰਨਾ ਬੂਟਾ ਹੈਗਾ ਵਧੀਆ ਚੱਲਿਆ ਵਾ। ਤੀਆ ਸਾਲ ਲੱਗਿਆ ਹੋਇਆ ਇਹਨਾਂ ਨੂੰ।
2.5 ਸਾਲ ਦਾ, 2.5 ਸਾਲ ਦਾ।
2.5 ਸਾਲ ਦਾ ਹੋ ਗਿਆ।
ਹਾਂ, 2.5 ਦਾ।
2 ਸਾਲ ਹੋਰ ਖੜ ਕੇ ਇਹੋ ਜਿਹੇ ਹੋ ਜਾਣੇ ਇਹ।
ਹਾਂ, ਹਾਂ। ਅਰੇ ਆਪਾਂ ਕਹੀ ਤਾਂ ਜਾਂਦੇ ਵੀ ਬੂਟਾ ਚੱਲਿਆ ਨੀ, ਟਾਈਮ ਵੀ ਕੁਛ ਨਹੀਂ ਹੋਇਆ।
ਹਾਂ, 2.5 ਦਾ ਹੋ ਗਿਆ ਇਹ।
4-5 ਸਾਲ ਚ ਇਹਨੇ ਪੂਰਾ ਹੋ ਜਾਣਾ।
ਪੂਰਾ ਜੀ ਪੂਰਾ।
ਇਹ ਤਾਂ 3 ਦਾ ਹੋਣਾ ਇਹ ਤਾਂ।
ਠੀਕ ਹੈ, ਬੂਟਾ ਪੂਰਾ ਚੱਲਿਆ ਫਿਰ ਵੀ।
ਸਾਡੇ ਵਾਲੇ ਤਿੰਨ ਦੇ ਹੋ ਗਏ।
ਟਾਇਰ ਪਟਾ ਦੇ ਇਹਨੂੰ ਯਾਰ, ਪਾੜਨ ਨੂੰ ਕਿ ਪਟਾਉਣ ਨੂੰ?
ਨਹੀਂ, ਨਹੀਂ, ਸਾਲ ਰੁਕ।
ਪਟਾ ਦੇਣਾ ਇਹ, ਉਹ ਧਾਨਾਂ 'ਚ ਪਟਾਉਣੇ ਅਸੀਂ ਇਹ।
ਸਾਲ ਏ ਹੋਏ ਨਾ, ਅਗਲੇ ਸਾਲ ਪਟਾਉਣੇ ਯਾਰ।
ਪਟਾ ਦੇਣੇ ਕਹਿੰਦੇ।
ਅਗਲੇ ਸਾਲ ਆਹ ਦਿਨਾਂ 'ਚ ਪਟਾਉਣੇ ਆ, ਸਾਲ ਏ ਹੋਏ ਨੇ ਇੱਕ।
ਐਤਕੀਂ ਬਰਸਾਤ ਵੀ ਨਹੀਂ।
ਬੂਟਾ ਚੱਲਿਆ ਨਹੀਂ, ਬੂਟੇ ਨੇ ਪਾਣੀ ਓ ਨਹੀਂ ਚੱਕਿਆ।
ਬਰਸਾਤ ਨਾਲ ਹੀ ਚੱਲਦਾ ਬੂਟਾ ਵੀ।
ਤਕੜੀ ਬਰਸਾਤ ਹੋਈ ਫਿਰ ਤਾਂ ਬੂਟਾ ਬਹੁਤ ਚੱਲਦਾ।
ਵਾਹ, ਸੇਕ ਲਾ ਦੇਣਾ ਤਾਂ ਇਹਨੂੰ ਯਾਰ, ਆਹ ਬਾਣ ਜੇ ਨੂੰ, ਇਹਨੂੰ ਸੱਪ ਸਲੂਕੀਆਂ ਵੜੀ ਜਾਣੀਆਂ ਵਿੱਚ।
ਸੁੱਕ ਗਿਆ ਹੁਣ ਤਾਂ ਇਹ।
ਉਹ ਖੋਲਿਆ ਮੈਂ ਆਪ ਨਾ, ਗਿੱਲਾ ਯਾਰ।
ਹਲੇ ਵੀ ਗਿੱਲਾ ਹੀ ਹੈ।
ਖੇਤ ਮਾ ਲਾਈਆਂ ਕਿ ਉੱਪਰ ਨਾ ਲਾਈ ਨੂੰ।
ਮੰਜੇ ਬਣਾਉਣੇ ਦੋ ਤਿੰਨ ਹੋਰ, ਰੰਗ ਕਰਨਾ ਉਹਨਾਂ ਨੂੰ, ਚੁਗਾਠਾਂ ਨੂੰ। ਦੋ ਤਿੰਨ ਹੋਰ ਬਣਾਉਣੇ ਹੁਣ।
ਆ ਬੂਟਿਆਂ ਨੂੰ ਵੀ ਕਰ ਦੋ, ਸਜਾਵਟ ਹੋ ਜਾਊਗੀ।
ਹੈਂ?
ਬੂਟੇ ਨੂੰ ਵੀ ਕਰ ਦੋ, ਸਜਾਵਟ ਹੋ ਜਾਊਗੀ।
ਹਾਂ।
ਰੰਗ ਕਰ ਦੇਣਾ।
ਕੱਲ ਗਲਤੀ ਕਰੀ ਉਹ ਤੇ ਸਾਲਾ ਪ੍ਰਾਈਮਰ ਮਰਾ ਦੇਣਾ ਤੈਂ।
ਪ੍ਰਾਈਮਰ ਸੁੱਕ ਜਾਣਾ, ਫੇਰ ਸੁੱਕ ਜਾਣਾ। ਕਲੀ ਵੱਜਣੀ।
ਪ੍ਰਾਈਮਰ ਸੁੱਕ ਜਾਣਾ।
ਕਲੀ ਵੱਜੂ।
ਕਲੀ ਵੱਜੂਗੀ। ਚਲੋ ਠੀਕ ਆ ਬਾਈ।
ਠੀਕ ਆ ਜੀ, ਠੀਕ ਆ, ਓਕੇ।
ਚੱਲੀਏ ਹੁਣ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।